ਆ ਦੇਖੋ ਸਰ, ਆਹ ਸਾਡੇ ਗਰੀਬ ਧੀਆਂ ਭੈਣਾਂ ਦੀ ਇੱਦਾਂ ਇੱਜ਼ਤ ਰੋਲੀ ਜਾਂਦੀ ਆ। ਅਸੀਂ ਉੱਥੇ ਸੀਗੇ ਜਦੋਂ ਉਹਨਾਂ ਨੇ ਮੇਰੇ ਤੋਂ ਫੜ ਕੇ ਗਲਾਵਾ ਸਾਰਾ ਪੂਰਾ ਖਿੱਚਤਾ, ਮੇਰੇ ਬਾਲ ਫੜ ਲਏ, ਮੇਰੇ ਪਾਪਾ ਵੀ ਖੜੇ ਸੀ ਉੱਥੇ, ਮੇਰੇ ਗੁੱਟ ਫੜ ਲਏ।
ਮਾਮੂਲੀ ਜਿਹਾ ਝਗੜਾ ਹੁੰਦਾ, ਉਸ ਤੋਂ ਬਾਅਦ ਨੌਜਵਾਨ ਦੇ ਦਿਲ ਦੇ ਵਿੱਚ ਬਰਫ਼, ਜਿੰਨਾ ਬਰਫ਼ ਤੋੜੀ ਦੀ ਉਹ ਸੂਆ ਉਹਦੇ ਦਿਲ ਦੇ ਆਰ ਪਾਰ ਕਰ ਦਿੱਤਾ ਜਾਂਦਾ ਆ। ਜੇ ਮਾਂ ਤੁਸੀਂ ਦੇਖ ਸਕਦੇ ਹੋ
ਬਰਾਮਦ ਕੀਤਾ ਜਾਵੇ।
ਸਰ,
ਅੱਜ ਆਪਣੇ ਪੁੱਤ ਲਈ ਰੋ ਰਹੀ ਹੈ ਤੇ ਕਿ ਇੱਕ ਸਿਰਫ ਮਾੜੀ ਜਿਹੀ ਤਕਰਾਰ ਪਿੱਛੇ ਅੱਜ ਜਿਹੜੇ ਇਹ ਨਜਾਇਜ਼ ਜਿਹੜੇ ਮੱਛੀ ਮੰਡੀਆਂ ਲਾ ਲੈਂਦੇ ਨੇ, ਮੁਰਗਾ ਮੰਡੀਆਂ ਲਾ ਲੈਂਦੇ ਨੇ ਤੇ ਇਨਸਾਨਾਂ ਨਾਲ ਵੀ ਸ਼ਾਇਦ ਕੁੱਤੇ ਭੇੜੀਏ ਸਮਝਣ ਜਾਂ ਕੁੱਤੇ ਬੱਕਰੇ ਸਮਝਣ ਲੱਗ ਗਏ ਆ।
ਸਰ, ਮੈਥੋਂ ਨਹੀਂ ਬੋਲਿਆ ਜਾਂਦਾ।
ਇਹ ਕੌਣ ਆਇਆ, ਕਿੱਥੋਂ ਗਿਆ, ਕਿਹਦਾ ਕਤਲ ਕੀਤਾ, ਕਿੱਥੇ ਭੱਜਿਆ, ਕੋਈ ਨਹੀਂ, ਕੋਈ ਆਧਾਰ ਕਾਰਡ ਨਹੀਂ, ਕੋਈ ਵੈਰੀਫਿਕੇਸ਼ਨ ਨਹੀਂ।
ਸਜ਼ਾ ਚਾਹੀਦੀ ਉਹਨਾਂ ਨੂੰ, ਫਾਂਸੀ ਲਾਓ ਜਿਨ੍ਹਾਂ ਨੇ ਐਦਾਂ ਕੀਤਾ। ਮੈਂ ਨਿੱਕੇ ਨਿੱਕੇ ਜਵਾਕ ਕਿੱਦਾਂ ਪਾਲੂੰਗੀ?
ਜਿਹੜਾ ਇੱਥੇ ਆਂਦਾ, ਚਾਹੇ ਉਹ ਕਿਰਾਏ ਤੇ ਰਹਿ ਰਿਹਾ, ਕੀ ਉਹਦਾ ਵੋਟ ਬਣਨੀ ਜਾਇਜ਼ ਆ? ਇਹ ਬਹੁਤ ਵੱਡੇ ਸਵਾਲ ਆ, ਕਿਉਂਕਿ ਇੱਕ ਵੋਟ ਦੀ ਖਾਤਰ ਅੱਜ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ ਆ। ਅਸੀਂ ਉਹ ਲੀਡਰਾਂ ਨੂੰ ਵੀ ਥੂ ਕਹਿੰਦੇ ਆ, ਉਹ ਕੁੱਤਿਆਂ ਨੂੰ ਜਿਹੜੇ ਇੱਕ ਵੋਟਾਂ ਬਣਾਉਂਦੇ ਜਾਂ ਫਿਰ ਕਬਜ਼ੇ ਕਰਾ ਕੇ ਇਦਾਂ ਕਿਰਾਏ ਖਾਂਦੇ ਨੇ ਤੇ ਲੋਕਾਂ ਦੇ ਪੁੱਤ ਮਰਵਾਉਂਦੇ ਨੇ। ਉਹ ਜਿਹੜੇ ਨਜਾਇਜ਼ ਬੈਠੇ ਚੁਕਵਾਉਂਗੇ ਉਹਨਾਂ ਨੂੰ?
ਜੀ ਜ਼ਰੂਰ, ਜ਼ਰੂਰ।
ਜਿਹੜੇ ਤੁਹਾਡੇ ਏਰੀਏ ਦੇ ਵਿੱਚ ਨਜਾਇਜ਼ ਦੁਕਾਨਾਂ ਲੱਗ ਰਹੀਆਂ ਨੇ, ਚੁਕਵਾਉਂਗੇ ਮੀਟ ਮੱਛੀ ਵਾਲੀਆਂ?
ਜ਼ਰੂਰ ਜੀ, ਜ਼ਰੂਰ।
ਸਾਡੀ ਮੰਗ ਇਹੀ ਹੈ।
ਜਾਂ ਫਿਰ ਹੁਣ ਕੋਈ ਧਰਮ ਦੀ ਗੱਲ ਆ ਜਾਵੇ ਤਾਂ ਇੱਥੇ ਲੋਕਾਂ ਨੇ ਮਰਨ ਮਰਨ ਦਾ ਕਹਿਣਗੇ, ਪਰ ਕੀ ਇਹਨਾਂ ਨੂੰ ਕੋਈ ਇਨਸਾਫ ਦਿਵਾਉਣ ਵਾਲਾ ਹੈਗਾ?
ਉਹਨਾਂ ਨੂੰ ਫਾਂਸੀ ਦਿਓ ਬਸ, ਹੋਰ ਕੁਛ ਨਹੀਂ ਚਾਹੀਦਾ। ਫਾਂਸੀ ਦੀ ਸਜ਼ਾ ਦਿਓ ਉਹਨਾਂ ਨੂੰ। ਜਿੱਥੇ ਉਹਨਾਂ ਨੇ ਮਾਰਿਆ, ਉਹਨਾਂ ਨੂੰ ਮਾਰੋ।
ਹਾਂਜੀ, ਇਹ ਵੋਟਾਂ ਵੀ ਬਣਦੀਆਂ ਰਹਿਣੀਆਂ, ਇਹ ਸਭ ਕੁਝ ਚੱਲਦਾ ਰਹਿਣਾ। ਪੰਜਾਬ ਦੇ ਲੋਕ ਆ ਜੁੱਤੀਆਂ ਖਾਣ ਦੇ ਆਦੀ ਹੈ, ਕਿਉਂਕਿ ਰਹਿਮ ਦਿਲ ਹੁੰਦੇ ਆ ਤੇ ਜੁੱਤੀਆਂ ਇੱਦਾਂ ਹੀ ਖਾਣਗੇ।
Prime uday ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਅੱਜ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ, ਫੋਕਲ ਪੁਆਇੰਟ ਦੇ ਏਰੀਏ ਵਿੱਚ ਖੜੇ ਆ ਢੰਡਾਰੀ ਵਿੱਚ। ਪਿੱਛੇ ਮੇਰੇ ਤੁਸੀਂ ਚੌਂਕੀ ਵੀ ਦੇਖ ਸਕਦੇ ਹੋ ਢੰਡਾਰੀ ਦੀ, ਜਿਹੜੀ ਕਿ ਫੋਕਲ ਪੁਆਇੰਟ ਦੀ ਜਿਹੜੀ ਚੌਂਕੀ ਹੈ। ਮਾਮਲਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਿਆਸਤ ਨਾਲ ਭਰਿਆ ਪੰਜਾਬ, ਸਾਨੂੰ ਵੀ ਫਿਰ ਕਿਤੇ ਨਾ ਕਿਤੇ ਕਹਿਣਾ ਪੈਂਦਾ ਜਦੋਂ ਸਾਡੇ ਭਰਾ ਵੱਖ ਮੁਲਕ ਦੀ ਮੰਗ ਕਰਦੇ ਆ ਤੇ ਕਿਤੇ ਨਾ ਕਿਤੇ ਫਿਰ ਸਾਨੂੰ ਵੀ ਕਿਤੇ ਨਾ ਕਿਤੇ ਵਾਜਿਬ ਲੱਗਣ ਲੱਗ ਜਾਂਦਾ। ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਕੋਈ ਜਗ੍ਹਾ ਨਹੀਂ ਲੈ ਸਕਦਾ, ਉੱਥੇ ਕਿਸੇ ਦੀ ਆਧਾਰ ਕਾਰਡ ਵੋਟ ਕਾਰਡ ਨਹੀਂ ਬਣ ਸਕਦਾ, ਪਰ ਪੰਜਾਬ 'ਚ ਜਿਹੜਾ ਆਇਆ ਮਾਂ ਦਾ ਜਾਇਆ ਉਹਨੂੰ ਗਲ ਲਾ ਲੈਂਦੇ ਆ। ਕਿਹੜੀ ਮਰਜ਼ੀ ਸਟੇਟ ਤੋਂ ਆ ਕੇ ਪੰਜਾਬ ਦੇ ਵਿੱਚ ਤੁਸੀਂ ਆ ਕੇ ਆਪਣਾ ਆਧਾਰ ਕਾਰਡ ਵੋਟਰ ਕਾਰਡ ਬਣਾ ਲਓ, ਕਿਉਂਕਿ ਇੱਥੇ ਦੇ ਜਿਹੜੇ ਲਾਲਚੀ ਕੁੱਤੇ ਭੇੜੀਏ ਲੀਡਰ ਕਿਸੇ ਦਾ ਵੀ ਕਾਰਡ ਆਧਾਰ ਕਾਰਡ ਬਣਾ ਕੇ ਸਿਰਫ ਉਹਨਾਂ ਨੂੰ ਵੋਟ ਤੱਕ ਮਤਲਬ ਹੁੰਦਾ, ਚਾਹੇ ਉਹ ਦੂਜੀ ਸਟੇਟਾਂ ਦੇ ਕ੍ਰਿਮੀਨਲ ਹੋਣ, ਚਾਹੇ ਇੱਥੇ ਦੇ ਆ ਕੇ ਉਹ ਲੁੱਟਾਂ ਖੋਹਾਂ ਕਰਨ, ਕਿਸੇ ਨੂੰ ਕੋਈ ਮਤਲਬ ਨਹੀਂ। ਸਿਰਫ ਚੰਦ ਵੋਟਾਂ ਦੀ ਖਾਤਰ ਇੱਥੇ ਆ ਕੇ ਉਹਨਾਂ ਦੀਆਂ ਵੋਟਾਂ ਬਣ ਜਾਂਦੀਆਂ ਤੇ ਉਹਨਾਂ ਦੇ ਉੱਤੇ ਰਾਜਨੀਤਿਕ ਲੋਕਾਂ ਦਾ ਹੱਥ ਵੀ ਆ ਜਾਂਦਾ, ਕਿਉਂਕਿ ਇੱਕ ਵੱਡਾ ਵੋਟ ਬੈਂਕ ਜੋ ਕਿ ਆ ਕ੍ਰਿਮੀਨਲਾਂ ਦਾ, ਕਿਉਂਕਿ ਉਹਨਾਂ ਕੋਲ ਆ ਜਾਂਦਾ, ਕਿਉਂਕਿ ਕ੍ਰਿਮੀਨਲਾਂ ਦੇ ਨਾਲ ਕ੍ਰਿਮੀਨਲ ਜ਼ਿਆਦਾ ਜੁੜੇ ਹੁੰਦੇ ਆ। ਆਮ ਬੰਦੇ ਨੂੰ ਤਾਂ ਰੋਜੀ ਰੋਟੀ ਤੋਂ ਹੀ ਨਹੀਂ ਵਿਹਲ ਮਿਲਦਾ। ਸੋ ਇੱਦਾਂ ਦਾ ਹੀ ਮਾਮਲਾ ਅੱਜ ਫਿਰ ਇੱਕ ਵਾਰ ਕਹਿਣਾ ਚਾਹਾਂਗੇ, ਪ੍ਰਵਾਸੀ ਲੋਕ ਬੇਸ਼ੱਕ ਸਾਡੇ ਭਾਰਤ ਦਾ ਹੀ ਹਿੱਸਾ ਨੇ, ਪਰ ਕੀ ਪੰਜਾਬ ਦੇ ਵਿੱਚ ਬਹੁਤ ਵੱਡੇ ਸਵਾਲ ਆ ਕਿ ਪੰਜਾਬ ਦੇ ਵਿੱਚ ਜਿਹੜਾ ਇੱਥੇ ਆਂਦਾ, ਚਾਹੇ ਉਹ ਕਿਰਾਏ ਤੇ ਰਹਿ ਰਿਹਾ, ਕੀ ਉਹਦਾ ਵੋਟ ਬਣਨੀ ਜਾਇਜ਼ ਆ? ਇਹ ਬਹੁਤ ਵੱਡੇ ਸਵਾਲ ਆ, ਕਿਉਂਕਿ ਇੱਕ ਵੋਟ ਦੀ ਖਾਤਰ ਅੱਜ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ ਆ। ਮਾੜੀ ਮਾਮੂਲੀ ਜਿਹਾ ਝਗੜਾ ਹੁੰਦਾ, ਉਸ ਤੋਂ ਬਾਅਦ ਨੌਜਵਾਨ ਦੇ ਦਿਲ ਦੇ ਵਿੱਚ ਬਰਫ਼, ਜਿੰਨਾ ਬਰਫ਼ ਤੋੜੀ ਦੀ ਉਹ ਸੂਆ ਉਹਦੇ ਦਿਲ ਦੇ ਆਰ ਪਾਰ ਕਰ ਦਿੱਤਾ ਜਾਂਦਾ ਆ। ਪੂਰੇ ਪਿੰਡ ਦੇ ਲੋਕ ਇੱਥੇ ਇਕੱਠੇ ਹੋਏ ਨੇ, ਪਰ ਅੱਜ ਇੱਥੇ ਲੀਡਰ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲ ਜ਼ਰੂਰ ਕਰਾਂਗੇ ਕਿ ਇੱਕ ਵੋਟ ਦੇ ਖਾਤਰ ਕਿਸੇ ਵੀ ਮਾਂ ਦਾ ਪੁੱਤ ਮਰਵਾਇਆ ਜਾ ਸਕਦਾ। ਪਿੰਡ ਦੇ ਬਜ਼ੁਰਗੋ, ਕੀ ਕਹੋਗੇ, ਇੱਕ ਵੋਟ ਦੇ ਖਾਤਰ ਅੱਜ ਇੱਕ ਪ੍ਰਵਾਸੀ, ਦੱਸਿਆ ਕਿ ਪ੍ਰਵਾਸੀ ਲੋਕਾਂ ਵੱਲੋਂ ਇੱਕ ਪੰਜਾਬੀ ਭਾਈ ਪੰਜਾਬੀ ਮੁੰਡੇ ਦਾ ਦਿਲ 'ਚ ਛੁਰਾ ਮਾਰ ਕੇ ਕਤਲ ਕਰ ਦਿੱਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਅਸੀਂ ਰਾਤ ਦੇ 8 ਵਜੇ ਦੇ ਇੱਥੇ ਬੈਠੇ, ਸਾਡੀਆਂ ਭੈਣਾਂ ਮਾਤਾਵਾਂ ਸਾਰੀਆਂ ਬੈਠੀਆਂ, ਅਜੇ ਤੱਕ ਉਹ ਕੰਬਲ ਲੈ ਕੇ ਪਏ ਆ, ਨਾ ਸਾਨੂੰ ਰਾਹ ਸਿਰਾ ਕੋਈ ਦੇ ਰਿਹਾ, ਨਾ ਕੋਈ ਗੱਲ, ਨਾ ਕੋਈ ਬਾਤ। ਹੁਣ ਆਂਦੇ ਕਿ ਪੈਸੇ ਲੈ ਲਓ, ਅਸੀਂ ਮਾਰ ਦਿੰਦੇ, ਅਸੀਂ ਪੈਸੇ ਦੇ ਦਿੰਦੇ ਇਹਨਾਂ ਨੂੰ।
ਜੀ, ਪੈਸੇ ਲਾ ਕੇ ਰਾਜੀਨਾਮਾ ਹੋ ਰਿਹਾ।
ਹਾਂ, ਆਹੋ, ਅਜੇ ਪਤਾ ਨਹੀਂ ਜੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਆ ਸਾਰੀਆਂ ਬਸ ਰਾਤ ਦੇ ਬੈਠੇ ਇੱਥੇ। ਉਹ
ਸੋ ਬੀਤੇ ਦਿਨ ਵੀ ਤੁਹਾਡੇ ਪਿੰਡ ਦੀ ਅਸੀਂ ਖਬਰ ਕੀਤੀ ਸੀ, ਇੱਕ ਪ੍ਰਵਾਸੀ ਵੱਲੋਂ ਇੱਕ ਜਗ੍ਹਾ ਤੇ ਕਬਜ਼ਾ ਕਰ ਲਿੱਤਾ ਗਿਆ ਸੀ।
ਦੁਕਾਨ, ਹਾਂਜੀ, ਦੁਕਾਨ, ਹਾਂਜੀ ਹਾਂਜੀ ਹਾਂਜੀ
ਸਰਕਾਰ ਜਿਹੜੀ ਆ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਜਗ੍ਹਾ ਸੀ ਉੱਤੇ ਕਬਜ਼ਾ ਕੀਤਾ, ਉਸ ਵੇਲੇ ਵੀ ਅਸੀਂ ਆਏ ਸੀ।
ਹਾਂਜੀ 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 ਹਾਂਜੀ।
ਕੀ ਅੱਜ ਪੰਜਾਬੀਆਂ ਦੀ ਗੈਰਤ ਮਰ ਚੁੱਕੀ ਹੈ ਕਿ ਪੰਜਾਬੀਆਂ ਨੂੰ ਗੈਰਤ ਲੀਡਰਾਂ ਨੇ ਮਾਰ ਦਿੱਤੀ ਹੈ?
ਇਹ ਆਪਣੇ ਜਿਹੜੇ ਰਹਿੰਦੇ ਆ ਜੀ, ਉਹ ਢੱਕੀ ਵਾਲੇ ਟੋਭੇ ਦੇ ਲਾਗੇ 6-7 ਘਰ ਉੱਥੇ ਆ।
ਜੀ
ਜੇ ਕਿਤੇ ਪਿੰਡ 'ਚ ਹੁੰਦੇ ਤੇ ਅਸੀਂ ਸੁੱਕੇ ਜਾਣ ਦੇਣੇ ਸੀ, ਅਸੀਂ ਨਹੀਂ ਸੀ ਛੱਡਣੇ।
ਜੀ, ਇਹ ਟੋਬੇ ਤੇ ਰਜਿਸਟਰੀਆਂ ਹੈ ਕਿ ਉਹਦੀ ਨਜਾਇਜ਼ ਕਬਜ਼ੇ ਹੈ ਜੀ?
ਉਹ ਨਜਾਇਜ਼ ਤੇ ਕਾਰਪੋਰੇਸ਼ਨ ਵਾਲਿਆਂ ਬਿਠਾਏ ਜੀ। ਉਹ ਟਿਊਬਵੈੱਲ ਵੀ ਉਹ ਸਰਕਾਰੀ ਟਿਊਬਵੈੱਲ ਚਲਾਉਂਦਾ ਬੰਦਾ ਉਹ ਆ, ਉਹਦੇ ਅੰਦਰ ਹੀ ਉਹਦੇ ਮੁਰਗੇ ਪਏ ਆ, ਉਹਦੇ ਅੰਦਰ ਉਹਦੇ ਮੁਰਗੇ ਪਏ ਆ, ਉਹਨੂੰ ਹੀ ਚਾਬੀ ਦਿੱਤੀ ਆ, ਉਹਨੇ ਹੀ ਸਾਡਾ ਬੰਦਾ ਮਾਰਤਾ।
ਅੱਛਾ ਜੀ, ਅੱਛਾ ਜੀ।
ਸਰਕਾਰੀ ਸ਼ਹਿ ਹੀ ਹੋ ਗਈ ਫਿਰ।
ਹਾਂਜੀ ਹਾਂਜੀ, ਸਰਕਾਰੀ ਸ਼ਾਹੀ ਆ ਜੀ। ਜਦੋਂ ਸ਼ਰੇਆਮ ਬੈਠੇ ਆ ਉੱਥੇ ਜੀ, ਮੁਰਗਾ, ਮੀਟ, ਮੱਛੀ ਸਾਰੇ। ਉਹ ਦੂਜੇ ਕੋਲ ਕਿਸੇ ਕੋ ਦਾਤਰ ਫੜਿਆ ਜਾਵੇ ਤਾਂ ਕਹਿ ਦੇਣਗੇ ਅੱਤਵਾਦੀ ਆ। ਇਹਨਾਂ ਕੋਲ ਇਹ ਦਾਤਰ ਪਾ ਲੈਂਦੇ, ਅਸੀਂ ਮੁਰਗੇ ਵੱਢਦੇ। ਇਹਨਾਂ ਕੋਲ ਕੋਈ ਸਬੂਤ ਆ ਜੀ?
ਕਿੱਦਾਂ ਕਹੂੰਗਾ ਬਾਬਾ ਜੀ, ਕਤਲ ਹੁੰਦਾ ਆ, ਕਤਲ ਹੋ ਗਿਆ ਪਿੰਡ ਦੇ ਵਿੱਚ। ਚਲੋ ਕੋਈ ਵੀ ਤੁਸੀਂ ਕੋਈ ਵੀ ਦੱਸ ਸਕਦੇ ਹੋ, ਤੁਸੀਂ ਬਜ਼ੁਰਗ ਪਿੰਡ ਦੇ ਪੁਰਾਣੇ ਹੋ, ਕਤਲ ਹੋ ਜਾਂਦਾ ਆ, ਕਿ ਪੁੱਛਣ ਗਿੱਛਣ ਵਾਲਾ ਕੋਈ ਨਹੀਂ ਹੈਗਾ?
ਦੇਖੋ ਜੀ, ਇੱਥੇ ਕੋਈ ਪੁੱਛ ਪੜਤਾਲ ਨਹੀਂ ਹੈ। ਜਿਹੜੇ ਇਹ ਮੁਰਗੇ ਮੱਛੀਆਂ ਕੱਟਦੇ ਨੇ, ਇਹਨਾਂ ਕੋਲ ਤੇਜ਼ ਹਥਿਆਰ ਹੁੰਦੇ ਨੇ। ਅਚਾਨਕ ਜਿਹੜੇ ਪੰਜਾਬ ਦੇ ਮਜ਼ਦੂਰ ਲੋਕ ਨੇ, ਇਹ ਮਜ਼ਦੂਰੀ ਦੀ ਤਲਾਸ਼ ਵਿੱਚ ਨਿਕਲਦੇ ਨੇ ਤੇ ਸ਼ਾਮ ਨੂੰ ਫਿਰ ਇੱਕ ਦੂਜੇ ਨਾਲ ਧੱਕਾ ਮੁੱਕੀ ਲੜਦੇ ਨੇ ਤੇ ਆਪਦੇ ਹਥਿਆਰ ਦੇ ਨਾਲ ਇਹ ਮੌਤ ਦਾ ਸ਼ਿਕਾਰ ਬਣ ਜਾਂਦੇ ਨੇ।
ਸੋ ਇੱਥੇ ਜਿਹੜਾ ਕੀ ਹੈ ਇੱਕ ਦੱਸਿਆ ਜਾਂਦਾ ਕਿ ਮਾੜੀ ਜਿਹੀ ਗੱਲ ਪਿੱਛੇ ਬਹਿਸ ਹੁੰਦੀ ਆ, ਤੇ ਬਹਿਸ ਵੀ ਪੰਜਾਬੀ ਨਾਲ ਨਹੀਂ ਹੁੰਦੀ, ਆਪਸ ਦੇ ਵਿੱਚ ਪ੍ਰਵਾਸੀ ਲੜਦੇ ਤੇ ਪੰਜਾਬੀ ਕਿਤੇ ਨਾ ਕਿਤੇ ਜਾਂਦਾ।
ਆਹ ਦੇਖੋ ਜੀ, ਮੇਰਾ ਦਿਓਰ ਲੱਗਦਾ ਸੀ ਸਰ।
ਤੁਹਾਡਾ ਕੀ ਲੱਗਦੇ ਸੀ, ਹੋਇਆ ਕੀ ਸੀ?
ਅਸੀਂ ਉਧਰ ਦੀ ਜਾ ਰਹੇ ਸੀਗੇ, ਸਾਡਾ ਇੱਕ ਬੇਟਾ ਸੀਗਾ ਸਾਡੇ ਨਾਲ। ਅਸੀਂ ਦੁਕਾਨ ਤੋਂ ਤੁਰੇ ਜਾ ਰਹੇ ਸੀਗੇ ਜੂਸ ਪੀ ਕੇ, ਪਿੱਛੋਂ ਦੀ ਉਹਨੇ ਲੜਦੇ ਲੜਦੇ ਇਹਨਾਂ ਨੇ ਆਪਸ 'ਚ ਪਹਿਲਾਂ ਲੜਦੇ ਲੜਦੇ ਉਹਦੇ ਲੱਤ ਮਾਰੀ। ਲੱਤ ਮਾਰਨ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਵੀ ਤੁਹਾਡੀ ਆਪਸ ਦੀ ਲੜਾਈ ਤੁਸੀਂ ਲੜੋ, ਮੇਰੇ ਬੇਟੇ ਦੇ ਕਿਉਂ ਮਾਰ ਰਹੇ ਹੋ ਤੁਸੀਂ? ਇੰਨੀ ਗੱਲ ਅਸੀਂ ਕਹਿ ਕੇ ਕਿ ਵੀ ਸਾਡਾ ਤੁਹਾਡਾ ਕੋਈ ਝਗੜਾ ਨਹੀਂ ਹੈਗਾ, ਇੰਨੀ ਗੱਲ ਕਹਿ ਕੇ ਅਸੀਂ ਉੱਥੋਂ ਤੁਰ ਪਏ। ਜਦੋਂ ਉੱਥੋਂ ਅਸੀਂ ਥੋੜ੍ਹੀ ਅੱਗੇ ਤੁਰੇ ਹਾਂ ਅਤੇ ਅੱਗੇ ਉਹਨਾਂ ਦੀ ਮੱਛੀ ਦੀ ਮਾਰਕੀਟ ਦੀ ਦੁਕਾਨ ਸੀਗੀ ਅਤੇ ਅੱਗੇ ਇੱਕ ਉਹਨਾਂ ਦੀ ਸੇਲਸਮੈਨ ਦੀ ਦੁਕਾਨ ਸੀ। ਅਸੀਂ ਉੱਥੇ ਤੱਕ ਪਹੁੰਚੇ, ਉਹਨਾਂ ਨੇ ਪਿੱਛੋਂ ਇਹਨਾਂ ਨੂੰ ਆ ਕੇ ਹੱਥ ਪਾ ਲਿਆ। ਪਿੱਛੋਂ ਜਦੋਂ ਇਹਨਾਂ ਦਾ ਗਲਾਵਾ ਫੜਿਆ ਅਤੇ ਫਿਰ ਉਹਨਾਂ ਦੇ ਜਿਹੜੇ ਦੋ ਮੁੰਡੇ ਸੀ, ਉਹਨਾਂ ਨੇ ਮੇਰਾ ਗੁੱਟ ਫੜ ਲਏ। ਅਤੇ ਆਹ ਦੇਖੋ ਸਰ, ਆਹ ਸਾਡੇ ਗਰੀਬ ਧੀਆਂ ਭੈਣਾਂ ਦੀ ਇੱਦਾਂ ਇੱਜ਼ਤ ਰੋਲੀ ਜਾਂਦੀ ਆ। ਅਸੀਂ ਉੱਥੇ ਸੀਗੇ ਜਦੋਂ ਉਹਨਾਂ ਨੇ ਮੇਰੇ ਇੱਥੋਂ ਫੜ ਕੇ ਗਲਾਵਾ ਸਾਰਾ ਪੂਰਾ ਖਿੱਚਤਾ, ਮੇਰੇ ਬਾਲ ਫੜ ਲਏ, ਮੇਰੇ ਪਾਪਾ ਵੀ ਖੜੇ ਸੀ ਉੱਥੇ, ਮੇਰੇ ਗੁੱਟ ਫੜ ਲਏ, ਮੇਰੇ ਚੰਡਾਂ ਮਾਰੀਆਂ।
ਇਹ ਕੀ ਲੱਗਦੇ ਨੇ?
ਮੇਰੇ ਹਸਬੈਂਡ ਨੇ, ਮੇਰੇ ਘਰ ਦੇ ਆ।
ਇਹ ਤੁਹਾਡੇ ਨਾਲ ਹੀ ਸੀਗੇ? ਤੇ ਜਿਹੜੇ ਮਰੇ ਉਹ ਕੌਣ ਸੀ?
ਹਾਂਜੀ, ਉਹ ਮੇਰੇ ਦਿਓਰ ਸੀਗਾ, ਮੇਰੇ ਚਾਚੇ ਸਹੁਰੇ ਦਾ ਮੁੰਡਾ।
ਉਹ ਤੁਹਾਡੇ ਨਾਲ ਸੀ ਉਸ ਵੇਲੇ?
ਉਹ ਨਾਲ ਨਹੀਂ ਸੀ ਜਦੋਂ ਆਹ ਵਾਕਾ ਹੋਇਆ। ਮੇਰਾ ਬੇਟਾ ਭੱਜਿਆ ਘਰੇ ਗਿਆ, ਉਹਨੇ ਕਿਹਾ ਕਿ ਵੀ ਉੱਥੇ ਮੰਮੀ ਪਾਪਾ ਨੂੰ ਫੜ ਲਿਆ ਕਿਸੇ ਨੇ, ਬਹੁਤ ਬੁਰੀ ਤਰੀਕੇ ਨਾਲ ਮਾਰ ਰਹੇ ਆ। ਜਦੋਂ ਉੱਥੇ ਗਿਆ ਤੇ ਉਹ ਸਾਰੇ ਘਰ ਦੇ ਜਿੰਨੇ ਵੀ ਸੀਗੇ ਸਾਡੇ ਜੀ, ਇੱਕ ਇੱਕ ਕਰਕੇ ਨਿਕਲ ਗਏ। ਉਹਨਾਂ ਦੇ ਵਿੱਚੋਂ ਗੁਰਮੀਤ ਵੀ ਆਇਆ। ਉਹ ਇੱਕਦਮ ਜਿੱਦਾਂ ਹੀ ਆਇਆ, ਇਹਨਾਂ ਨੇ ਪਤਾ ਨਹੀਂ ਉੱਥੇ ਸਰ ਕਿਹੜੀ ਚੀਜ਼ ਉੱਥੇ ਪਈ ਸੀ ਨੁਕੀਲੀ, ਕਿਹੜੀ ਨਹੀਂ ਪਈ ਸੀ, ਇਹਨਾਂ ਨੇ ਫੜ ਕੇ ਉੱਥੋਂ ਗਲਾਵਾਂ ਇੱਕੋ ਦਮ ਹੀ ਉਹਦੇ ਅੰਦਰ ਵਾੜਤੀ। ਬਹੁਤ ਸਾਡੇ ਨਾਲ ਸਰ ਮਾੜਾ ਹੋਇਆ ਸਰ, ਸਾਨੂੰ ਇਨਸਾਫ ਚਾਹੀਦਾ, ਸਾਡੀ ਧੀ ਨੂੰ ਇਨਸਾਫ ਚਾਹੀਦਾ ਸਰ।
ਤੁਹਾਡਾ ਬੇਟਾ ਸੀਗਾ ਜੀ?
ਮੈਂ ਹਾਂ, ਮੇਰਾ ਪੁੱਤ,
ਪਹਿਲਾਂ ਹੌਸਲਾ ਰੱਖੋ, ਪਹਿਲਾਂ ਹੌਸਲਾ ਰੱਖੋ, ਜੇ ਨਹੀਂ ਬੋਲ ਹੁੰਦਾ ਕੋਈ ਗੱਲ ਨਹੀਂ।
ਮੇਰਾ ਪੁੱਤ ਮੈਨੂੰ ਦਿਸ ਪਿਆ ਸੀਗਾ ਉੱਥੇ ਖੜਾ ਦੁਕਾਨ ਦੇ ਵਿੱਚ, ਤੇ ਮੈਂ ਉਹਨਾਂ ਨੇ ਏਦਾਂ ਬਾਲ ਏਦਾਂ ਧੋਇਆ ਹੋਇਆ ਸੀ ਮੇਰਾ ਪੁੱਤ। ਮੈਂ ਏਦਾਂ ਇਕੱਲੀ ਨੇ ਏਦਾਂ ਫੜ ਕੇ, ਏਦਾਂ ਫੜ ਕੇ, ਏਦਾਂ ਖਿੱਚ ਲਿਆ, ਖਿੱਚਿਆ ਸਾਰਿਆਂ ਦੇ ਵਿੱਚੋਂ ਆਪਣਾ ਪੁੱਤ, ਏਦਾਂ ਖਿੱਚਿਆ ਮੈਂ ਆਪਣਾ ਪੁੱਤ। ਜਦ ਮੈਂ ਦੇਖਿਆ, ਹਾਂ ਦੇ ਇੱਥੇ ਖੂਨ ਨਿਕਲ।
ਖੂਨ ਨਮਕੂਨ ਹੋਇਆ ਪਿਆ ਸੀ ਸਰ ਉਹ।
ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਮਾਰਿਆ, ਮੈਨੂੰ ਨਹੀਂ ਪਤਾ ਸਰ, ਮੇਰੇ ਤੋਂ ਨਹੀਂ ਬੋਲੇ।
ਸਰ, ਇਹਨਾਂ ਕੋਲੋਂ ਹਥਿਆਰ ਉਹ ਬਰਾਮਦ ਕੀਤਾ ਜਾਵੇ।
ਕੋਈ ਮਾਤਾ ਨਾ ਬੋਲ। ਸੋ ਅੱਜ ਇਹ ਮਾਂ ਤੁਸੀਂ ਦੇਖ ਸਕਦੇ ਹੋ, ਅੱਜ ਆਪਣੇ ਪੁੱਤ ਲਈ ਰੋ ਰਹੀ ਹੈ ਤੇ ਕਿ ਇੱਕ ਸਿਰਫ ਮਾੜੀ ਜਿਹੀ ਤਕਰਾਰ ਪਿੱਛੇ ਅੱਜ ਜਿਹੜੇ ਇਹ ਨਜਾਇਜ਼ ਜਿਹੜੇ ਮੱਛੀ ਮੰਡੀਆਂ ਲਾ ਲੈਂਦੇ ਨੇ, ਮੁਰਗਾ ਮੰਡੀਆਂ ਲਾ ਲੈਂਦੇ ਨੇ ਤੇ ਇਨਸਾਨਾਂ ਨਾਲ ਵੀ ਯਾਰ ਕੁੱਤੇ ਭੇੜੀਏ ਸਮਝਣ ਜਾਂ ਕੁੱਤੇ ਬੱਕਰੇ ਸਮਝਣ ਲੱਗ ਗਏ ਆ।
ਸਰ, ਮੇਰੇ ਤੋਂ ਨਹੀਂ ਬੋਲਿਆ ਜਾਂਦਾ। ਸਰ, ਮੇਰੇ ਤੋਂ ਨਹੀਂ ਬੋਲਿਆ ਜਾਂਦਾ। ਸਰ, ਮੇਰੇ ਤੋਂ ਨਹੀਂ ਬੋਲਿਆ ਜਾਂਦਾ। ਸਰ,
ਇੱਕ ਬੱਚਾ ਅੱਜ ਮਾਂ ਦਾ ਗਿਆ, ਅੱਖਾਂ ਰੋ ਰੋ ਲਾਲ ਹੋਈਆਂ, ਆਪਣੇ ਪੁੱਤ ਦੀ ਦੁਹਾਈ ਦੇ ਰਹੀ ਆ, ਪਰ ਸ਼ਾਇਦ ਇਹ ਨਾ ਵੋਟਾਂ ਆਉਣ ਵਾਲੀਆਂ, ਹੁਣ ਇਹ ਲੀਡਰ ਤਸੱਲੀਆਂ ਦੇਣ ਆਏ ਹੋਏ ਨੇ ਇੱਥੇ, ਉਹਨਾਂ ਨਾਲ ਤਾਂ ਜ਼ਰੂਰ ਗੱਲ ਕਰਾਂਗੇ।
ਮੈਂ ਤਾਂ ਆਪਣੇ ਪੁੱਤ ਨੂੰ ਮੈਨੂੰ
ਮਾਤਾ ਜੀ, ਕੀ ਕਿੰਨੇ ਬੱਚੇ ਸੀ ਤੁਹਾਡੇ ਪੁੱਤ ਦੇ?
ਮੈਂ ਦੇਖ, ਮੇਰੇ ਬੱਚੇ ਦੋ ਬੱਚੇ, ਦੋ
ਲੈ ਕੇ
ਦੋ ਬੱਚੇ ਸੀ ਉਹਦੇ।
ਛੋਟੇ ਛੋਟੇ ਨੇ ਮੇਰੇ ਪੁੱਤ ਦੇ ਬੱਚੇ।
ਹਾਂਜੀ ਸਰ,
ਮੇਰਾ ਪੁੱਤ ਛੋਟਾ ਜਿਹਾ ਮੇਰਾ ਪੋਤਾ ਮੇਰਾ।
ਇੱਕੋ ਹੀ ਪੁੱਤ ਹੈਗਾ ਜੀ।
ਮੈਂ ਆਈ,
ਉਹਨੂੰ ਕੁੜੀ ਨੂੰ ਵੀ ਲੈ ਕੇ ਆਉਣ।
ਆਹ ਦੇਖ ਲਓ, ਆ ਇੱਕ ਤਾਂ ਜੀ ਚਲਾ ਗਿਆ, ਦੋ ਛੋਟੇ ਛੋਟੇ ਜੀ ਛੱਡ ਗਿਆ ਤੇ ਕੀ ਕਸੂਰ ਸੀ ਉਹਦਾ?
ਮੇਰੀ ਗੱਲ ਸੁਣਿਓ ਆ ਮੇਰੇ ਪੁੱਤ
ਸਿਰਫ ਭਰਜਾਈ ਦੀ ਜਿਹੜੀ ਹੈ, ਭਰਾ ਭਰਜਾਈ ਨੂੰ ਜਿਹੜੇ ਹੱਥ ਪਾਇਆ ਸੀ ਉਹਦਾ ਬਚਾਣ ਗਿਆ ਸੀ।
ਹਾਂ, ਉਹ ਬਚਾਉਣ ਆਇਆ, ਉਹ ਬਚਾਉਣ ਗਿਆ।
ਆ ਇਹ ਵੋਟੀ ਆ, ਆ ਬੱਚੇ ਛੋਟੇ ਛੋਟੇ ਦੋ ਬੱਚੇ ਤੇ ਆਹ
ਬੱਚੇ, ਮੈਨੂੰ ਇਨਸਾਫ ਚਾਹੀਦਾ ਵਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਸਰ, ਸਰ, ਮੇਰੀ ਗੱਲ ਸੁਣ ਸਰ, ਮੇਰੀ ਸਰ, ਮੇਰੇ
ਮਾਤਾ ਜੋ ਸਾਡੇ ਤੋਂ ਸਰਿਆ ਦੇਖ ਤੇਰੇ ਲਈ ਅਸੀਂ ਖੜੇ ਆ।
ਮਾਰਿਆ ਤਾਂ ਮਾਰਨਾ ਸੀ।
ਮੈਂ ਦੇਖ ਅਸੀਂ ਇਦਾਂ ਦਾ ਹੈਗਾ ਵੀ ਉਹਨਾਂ ਨੂੰ ਖਾਲੀ ਨਹੀਂ ਜਾਣ ਦਿੰਦੇ, ਉਹਨਾਂ ਨੂੰ ਸਜ਼ਾ ਦਵਾ ਕੇ ਛੱਡਾਂਗੇ।
ਆਏ, ਸਾਨੂੰ ਸਜ਼ਾ ਚਾਹੀਦੀ, ਉਹਨਾਂ ਨੂੰ ਫਾਂਸੀ ਲਾਓ ਜਿਨ੍ਹਾਂ ਨੇ ਏਦਾਂ ਕੀਤਾ।
ਪਰ
ਮੈਂ ਨਿੱਕੇ ਨਿੱਕੇ ਜਵਾਕ ਕਿੱਦਾਂ ਪਾਲੂੰਗੀ? ਹਾਏ, ਸਾਨੂੰ ਇਨਸਾਫ ਚਾਹੀਦਾ।
ਕਾਹਦਾ ਕੰਮ ਕਰਦੇ ਤੁਹਾਡੇ ਹਸਬੈਂਡ? ਕਾਹਦਾ ਕੰਮ ਕਰਦੇ?
ਦਿਹਾੜੀ ਕਰਦੇ ਸੀ,
ਦਿਹਾੜੀ ਦੱਪਾ ਹੀ ਕਰਦੇ ਸੀ ਸਰ।
ਦਿਹਾੜੀ ਕਰਦੇ।
ਦਿਹਾੜੀ ਕਰਦੇ ਆ।
ਇਹਦਾ ਪਾਪਾ ਤਾਂ ਰੇਹੜੀ ਲੈ ਕੇ ਗਏ ਸੀ, ਰੇਹੜੀ ਲਾਉਂਦੇ ਅਸੀਂ, ਉਧਰ ਗਏ ਹੋਏ ਸੀ ਰੇਹੜੀ ਲੈ ਕੇ।
ਹਾਏ
ਇਹਨਾਂ ਨੂੰ ਕੁਛ ਨਹੀਂ ਪਤਾ। ਮੈਂ ਭੱਜ ਕੇ ਗਈ। ਮੈਂ ਹਾਂ, ਮੇਰੇ ਪੁੱਤ ਨੂੰ ਮਾਰਿਆ ਉਹਨਾਂ ਨੇ, ਮੇਰੇ ਪੁੱਤ ਨੂੰ
ਹਾਏ,
ਅਸੀਂ ਮਜਬੂਰ ਆ, ਸਾਡੇ ਹੱਥ 'ਚ ਇਹ ਮਾਈਕ ਆ, ਪਰ ਕਈ ਵਾਰ ਦਿਲ ਇੱਦਾਂ ਦੇ ਸੀਨ ਦੇਖ ਕੇ ਸਾਡਾ ਵੀ ਕਰਦਾ ਕਿ ਮਾਈਕ ਛੱਡ ਕੇ ਹਥਿਆਰ ਚੱਕ ਲਈਏ, ਪਰ ਮਜਬੂਰੀਆਂ ਨੇ।
ਮਾਰਿਆ।
ਅਸੀਂ ਇਸ ਮਾਈਕ ਨਾਲ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਅਸੀਂ ਉਹ ਲੀਡਰਾਂ ਨੂੰ ਵੀ ਥੂ ਕਹਿੰਦੇ ਆ, ਉਹ ਕੁੱਤਿਆਂ ਨੂੰ ਜਿਹੜੇ ਇੱਕ ਵੋਟਾਂ ਬਣਾਉਂਦੇ ਜਾਂ ਫਿਰ ਕਬਜ਼ੇ ਕਰਾ ਕੇ ਇਦਾਂ ਕਿਰਾਏ ਖਾਂਦੇ ਨੇ ਤੇ ਲੋਕਾਂ ਦੇ ਪੁੱਤ ਮਰਵਾਉਂਦੇ ਨੇ।
ਸਰ, ਮੇਰਾ
ਕੀ ਮਾੜੀਆਂ ਮਾੜੀਆਂ ਗੱਲਾਂ ਦੇ ਉੱਤੇ ਕਿਸੇ ਇਨਸਾਨ ਦੇ ਉੱਤੇ ਇੱਦਾਂ ਮਾਰ ਦੇਣਾ, ਕਿਸੇ ਨੂੰ ਜਾਨ ਉਹਦੀ ਲੈ ਲੈਣਾ ਕੀ ਵਾਜਬ ਆ? ਇੱਕ ਅੱਜ ਦੋ ਬੱਚੇ, ਕੀ ਇਹਨਾਂ ਨੂੰ ਕੌਣ ਇਹਨਾਂ ਦਾ ਸਹਾਰਾ ਬਣੇਗਾ, ਕੌਣ ਇਹਨਾਂ ਨੂੰ ਦੇਖੇਗਾ? ਜੇ ਆਹੀ ਕਿਸੇ ਲੀਡਰ ਦਾ ਪੁੱਤ ਮਰਿਆ ਹੁੰਦਾ ਤੇ ਕਿਤੇ ਨਾ ਕਿਤੇ ਇੱਥੇ ਐਟਮ ਜਾਂ ਫਿਰ ਹੁਣ ਕੋਈ ਧਰਮ ਦੀ ਗੱਲ ਆ ਜਾਵੇ ਤਾਂ ਇੱਥੇ ਲੋਕਾਂ ਨੇ ਮਰਨ ਮਰਨ ਦਾ ਕਹਿਣਗੇ, ਪਰ ਕੀ ਇਹਨਾਂ ਨੂੰ ਕੋਈ ਇਨਸਾਫ ਦਿਵਾਉਣ ਵਾਲਾ ਹੈਗਾ?
ਸਾਡੇ ਇਲਾਕੇ ਦਾ ਐਮਐਲਏ ਵੀ ਨਹੀਂ ਅਜੇ ਪਹੁੰਚਿਆ।
ਦਿਹਾੜੀ ਦੱਪੇਦਾਰ ਸਾਡੇ ਬੰਦੇ ਆ।
ਸਾਡੇ ਇਲਾਕੇ ਦਾ
ਅਸੀਂ ਕਿਰਾਏ ਤੇ ਰਹਿੰਦੇ ਆ।
ਕਿਹੜਾ ਐਮਐਲਏ ਤੁਹਾਡਾ? ਹਰਜੀਤ ਮੁੰਡੀਆਂ ਜੀ।
ਮੁੰਡੀਆਂ ਵਾ, ਮੁੰਡੀਆਂ ਵਾ।
ਮੁੰਡੀਆਂ। ਉਹ
ਅਸੀਂ ਕਿਰਾਏ ਤੇ ਰਹਿੰਦੇ ਹਾਂ, ਭੋਰਾ ਭੋਰਾ ਜਵਾਕ ਰਹਿ ਕੇ ਅਸੀਂ ਡਰ ਡਰ ਕੇ ਰਹਿੰਦੇ ਹਾਂ।
ਅੱਜ ਮੇਰਾ ਪੁੱਤ ਮਾਰਿਆ।
ਮੈਂ ਕਿੱਥੇ ਤੇ ਕਮਰੇ ਬਦਲਦੀ ਫਿਰੂੰਗੀ ਇਹਨਾਂ ਨੂੰ ਲੈ ਕੇ।
ਹੁਣ ਕੀ ਬਣੂਗਾ, ਕੀ ਨਹੀਂ ਬਣੂਗਾ।
ਉਹਨਾਂ ਨੂੰ ਫਾਂਸੀ ਲਾਓ।
ਫਾਂਸੀ ਚਾਹੀਦੀ ਆ ਨੂੰ ਫਾਂਸੀ।
ਇਹ ਮੁੰਡੀਆਂ, ਹਰਦੀਪ ਮੁੰਡੀਆਂ।
ਕਰ ਰਹੇ ਆ ਸਵੇਰ ਦੇ, ਉਹ ਕਹਿੰਦੇ ਚੰਡੀਗੜ੍ਹ ਆ, ਅਸੀਂ ਵੀ ਚੰਡੀਗੜ੍ਹ ਆਵਾਂਗੇ, ਆ ਕੇ ਗੱਲ ਕਰਾਂਗੇ। ਦੇਖੋ, ਚੰਡੀਗੜ੍ਹ ਇੱਕ ਮੌਤ ਹੋ ਗਈ ਆ ਇੱਕ ਬੱਚੇ ਦੀ, ਇੱਕ ਗਰੀਬ ਬੱਚੇ ਦੀ, ਗਰੀਬ ਪਰਿਵਾਰ ਦੇ ਵਿੱਚ। ਅਸੀਂ ਸਰਕਾਰ ਵੱਲੋਂ ਇਹੀ ਮੰਗ ਕਰਦੇ ਵੀ ਇਹਨਾਂ ਤੋਂ ਵੱਧ ਤੋਂ ਵੱਧ ਜੋ ਵੀ ਇਹਨਾਂ ਦਾ ਉਹ ਬਣੇ। ਉਹ ਬੰਦਾ ਜਿਸ ਨੇ ਕਤਲ ਕੀਤਾ ਵਾ, ਉਹ ਸਰਕਾਰੀ ਜਗ੍ਹਾ ਦੇ ਵਿੱਚ ਬਹਿ ਕੇ ਟਿਊਬਵੈੱਲ ਚਲਾ ਰਿਹਾ ਸੀਗਾ। ਸਰਕਾਰੀ ਜ਼ਿੰਮੇਵਾਰੀ ਬਣਦੀ ਆ ਇਹ ਵੀ ਇੱਥੇ ਆ ਕੇ ਇਨਸਾਫ ਕੀਤਾ ਜਾਵੇ। ਉਹ ਜਿੰਨੇ ਵੀ ਜਿਹੜੇ ਜਿਹੜੇ ਵੀ ਐਮਐਲਏ ਸਾਹਿਬ ਨੇ, ਉਹਨਾਂ ਨੂੰ ਆਉਣਾ ਚਾਹੀਦਾ ਇੱਥੇ।
ਤੁਹਾਡੇ ਏਰੀਏ ਦਾ ਕੋਈ ਕੌਂਸਲਰ ਜਾਂ ਕੋਈ ਹੋਰ ਜਿਨ੍ਹਾਂ ਨੇ ਹੁਣ ਵੋਟਾਂ ਤੁਹਾਡੇ ਤੋਂ ਮੰਗਣੀਆਂ, ਉਹਨਾਂ ਚੋਂ ਕਿਹੜੇ ਕਿਹੜੇ ਇੱਥੇ ਪਹੁੰਚੇ ਨੇ? ਕੋਈ ਮਿਲਾ ਸਕਦਾ ਉਹਨਾਂ ਨਾਲ?
ਸਰ, ਇੱਥੇ ਆਏ ਹੋਏ ਨੇ, ਦੇਖੋ ਗੁਰਪਾਲ ਜੀ ਆਏ ਹੋਏ ਨੇ, ਆਪਣੇ ਉੱਪਰ ਸਾਹਿਬ ਨੇ, ਵੀਰ ਜੀ ਦਰਸ਼ਨ ਸਿੰਘ ਨੇ, ਆਪਣੇ ਅੰਦਰ ਬੈਠੇ ਨੇ, ਉਹ ਗੱਲਬਾਤ ਕਰ ਰਹੇ ਨੇ।
ਕੋਈ ਤਾਂ ਇੱਥੇ ਜਿਹੜਾ ਮਾੜਾ ਜੇ ਕੋਈ ਹੈ ਤਾਂ ਮਾੜਾ ਬੁਲਾਓ, ਪਰ ਦੱਸ ਦਈਏ ਕਿ ਜਿਹੜੇ ਇੱਥੇ
ਲੇਕਿਨ
ਕਿਹੜੇ ਤੁਸੀਂ ਇੱਥੇ ਦੇ ਕੌਂਸਲਰ ਲੜਨੇ?
ਹਾਂ, ਉਹ ਚੀਜ਼ ਛੱਡੋ ਜੀ, ਇਹ ਕੌਂਸਲਰੀ ਨਾਲ ਕੋਈ ਮਤਲਬ ਨਹੀਂ ਇਸ ਚੀਜ਼ ਦਾ।
ਨਹੀਂ ਜੀ, ਵੈਸੇ ਪੁੱਛਿਆ ਮੈਂ ਕਿਉਂਕਿ ਮੈਨੂੰ ਪਤਾ ਹੋਣਾ ਚਾਹੀਦਾ ਜੀ ਤੁਸੀਂ ਕਿਹੜੇ ਆਗੂ ਤੋਂ, ਕੀ ਕਿ ਤੁਸੀਂ ਆਮ ਮੌਜੂਦਾ ਪਾਰਟੀ ਦੇ ਹੋ?
ਜੀ ਜੀ, ਨਹੀਂ, ਅਸੀਂ congress ਪਾਰਟੀ ਨੂੰ ਬਿਲੋਂਗ ਕਰਦੇ ਹਾਂ ਜੀ।
ਜੀ, congress ਤੋਂ ਆ ਜੀ। ਤੇ ਮੈਂ ਤੁਸੀਂ
ਬਸ ਇਸ ਦੇ ਵਿੱਚ ਕੋਈ ਵੀ ਰਾਜਨੀਤਿਕ ਗੱਲ ਨਹੀਂ ਹੋਊ, ਕੋਈ congress ਦੀ ਨਹੀਂ ਗੱਲ ਹੋਊ, ਕੋਈ ਆਪ ਦੀ ਨਹੀਂ ਗੱਲ ਹੋਊ, ਕੋਈ ਅਕਾਲੀਆਂ ਦੀ ਗੱਲ ਨਹੀਂ ਹੋਊ। ਇਹ ਸਿਰਫ ਮੁੱਦਾ ਨਹੀਂ ਕੋਈ ਬਣਾਵੇ, ਪਰ ਅਸੀਂ ਨਹੀਂ, ਨਹੀਂ ਬਿਲਕੁਲ ਕੋਈ ਬਣਾਵੇ
ਇਹ ਮੁੱਦਾ ਹੀ ਰਾਜ ਇਹ ਮੈਡਮ ਜੀ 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 ਤੁਸੀਂ ਮੈਂ ਨਹੀਂ, ਮੈਂ ਪਹਿਲਾਂ ਜੀ ਇੱਕ ਮਿੰਟ ਗੱਲ ਕਰਨ ਦਿਓ ਜੀ। ਮੈਂ ਤੁਸੀਂ ਮੌਜੂਦਾ ਕੌਂਸਲਰ ਸੀਗੇ ਪਹਿਲਾਂ ਕਿ ਇਹ ਲੜਨੇ ਆ ਜੀ?
ਜੀ। ਨਹੀਂ ਜੀ, ਨਹੀਂ ਜੀ, ਲੜਨੀ ਹੈ
ਜਿਹੜੇ ਮੌਜੂਦਾ ਕੋਈ ਇੱਥੇ ਪਹਿਲਾਂ ਸੀਗੇ, ਉਹ ਹੈਗੇ ਇੱਥੇ?
ਨਹੀਂ ਜੀ, ਉਹ ਨਹੀਂ ਜੀ ਹੈਗੇ
ਨਹੀਂ, ਉਹ ਨਹੀਂ ਹੈਗੇ ਜੀ।
ਤੁਸੀਂ ਕਹਿੰਦੇ ਜੀ ਇੱਥੇ ਰਾਜਨੀਤਿਕ ਮੁੱਦਾ ਨਹੀਂ ਬਣਨਾ ਚਾਹੀਦਾ, ਤੁਸੀਂ ਇੱਥੋਂ ਇਲੈਕਸ਼ਨ ਲੜਨੇ ਆ ਨਾ, ਤੁਸੀਂ ਕੀ ਜਿਹੜੇ ਇੱਥੇ ਕਿਰਾਏ ਤੇ ਰਹਿੰਦੇ ਆ ਉਹਨਾਂ ਦੇ ਵੋਟਰ ਕਾਰਡ ਤੇ ਸਿਰਫ ਮਤਲਬ ਆ?
ਜੀ। ਨਹੀਂ, ਬਿਲਕੁਲ ਨਹੀਂ। ਕੋਈ ਵੀ ਕਹਿ ਦੇਵੇ, ਇੰਨੀ ਪਬਲਿਕ ਖੜੀ ਹੈ, ਬਿਲਕੁਲ ਵੀ ਨਹੀਂ ਹੈ।
ਮੈਂ ਕਿਹਾ ਜੀ ਤੁਹਾਡਾ ਨਹੀਂ ਹੈਗਾ, ਚਲੋ ਮੈਂ ਤੁਸੀਂ ਨਹੀਂ ਬਣੇ, ਪਰ ਕੀ ਉਹਨਾਂ ਦੇ ਵੋਟਰ ਕਾਰਡ ਬਣਨੇ ਚਾਹੀਦੇ ਆ ਆਧਾਰ ਜਿਹੜੇ ਕਿਰਾਏ ਤੇ ਰਹਿੰਦੇ ਆ?
ਹੋਊਗਾ, ਹੋਊਗਾ। ਨਹੀਂ, ਜਿਹੜੇ ਕਿਰਾਏ ਤੇ ਰਹਿੰਦੇ ਨੇ ਬਿਲਕੁਲ ਉਹਨਾਂ ਦੇ ਵੋਟਰ ਕਾਰਡ, ਆਧਾਰ ਕਾਰਡ, ਉਹਨਾਂ ਨੂੰ ਕੋਈ ਵੀ ਇੱਧਰਲੀ ਜਿਹੜੀ ਸੁਵਿਧਾ ਨਹੀਂ ਮਿਲਣੀ ਚਾਹੀਦੀ। ਜੇ ਬਿਹਾਰ ਦੇ ਨੇ ਤਾਂ ਬਿਹਾਰ 'ਚ, ਜਿੱਥੇ ਪ੍ਰਵਾਸੀ ਨੇ, ਜੋ ਵੀ ਨੇ, ਜਿੱਥੇ ਦੇ ਹੈਗੇ ਨੇ,
ਜੀ ਇੱਥੇ ਜਗ੍ਹਾ ਲੈ ਲੈਣ ਬੇਸ਼ੱਕ ਕੋਈ ਨਾ ਬਣ ਜਾਏ, ਪਰ ਜਿਨ੍ਹਾਂ ਦੀ ਜਗ੍ਹਾ ਨਹੀਂ ਹੈਗੀ ਉਹਨਾਂ ਦੇ ਵੋਟਰ ਕਾਰਡ ਬਣਾਉਣ।
ਨਹੀਂ ਬਣਨੇ
ਫਿਰ ਇਹ ਜਿਹੜੇ 10 ਸਾਲ ਪਹਿਲਾਂ congress ਵੀ ਰਹੀ ਆ ਆਮ ਆਦਮੀ ਤੋਂ ਪਹਿਲਾਂ, ਫਿਰ ਕਿੱਦਾਂ ਬਣ ਗਏ ਜੀ?
ਜੀ।
ਇਹਨਾਂ ਦੀ ਕਿਹੜੀਆਂ ਵੋਟਾਂ ਬਣ ਗਈਆਂ, ਇਹਨਾਂ ਦੀ ਕਿੱਦਾਂ ਬਣ ਗਈਆਂ? ਕੀ ਜਿਹੜੇ ਆ ਸੜਕ ਦੇ ਉੱਤੇ ਜਿਹੜੇ ਮੀਟ ਦੀਆਂ ਦੁਕਾਨਾਂ ਲਾ ਕੇ ਖੜੇ ਕਰੀ, ਕਿਸੇ ਸਰਕਾਰ ਨੇ ਪੁੱਛਿਆ ਇਹਨਾਂ ਨੂੰ ਕਿ ਤੁਹਾਡੇ ਤੋਂ ਇਹਨਾਂ ਦੇ ਵੱਢਣ ਕੱਟਣ ਦੇ ਇਹਦਾ ਇੱਕ ਲਾਇਸੈਂਸ ਬਣਦਾ ਹੈਗਾ?
ਇਹ ਜੀ
ਜਿਹੜਾ ਜਣਾ ਖਾਣਾ ਆਂਦਾ ਆਪਣੇ ਆ ਕੇ ਖੋਲ ਲੈਂਦਾ, ਕਿਸੇ ਦਾ ਬਣਦਾ ਨਹੀਂ ਜੀ ਕਿਸੇ ਪਾਰਟੀ ਦਾ ਪੁੱਛਣਾ।
ਅਸੀਂ ਇੱਕ 500 ਰੁਪਏ ਪਿੱਛੇ ਖੋਖੇ ਖਿਲਾ ਦਿੰਨੇ ਆ।
ਜੀ
ਅੱਜ ਉਹ 500 ਰੁਪਏ ਪਿੱਛੇ ਇਸ ਗਰੀਬ ਮਾਂ ਦਾ ਪੁੱਤ ਬਲੀ ਚੜ ਗਿਆ
ਜੀ ਜੀ ਇਹ ਸਵਾਲ ਉਹ ਲੀਡਰਾਂ ਸਾਰਿਆਂ ਨੂੰ, ਤੁਹਾਨੂੰ ਮੈਂ ਟਾਰਗੇਟ ਨਹੀਂ ਕਰ ਰਿਹਾ, ਤੁਸੀਂ ਮੈਂ ਸਿਰਫ ਐਜ਼ ਇੱਕ ਲੀਡਰ ਤੁਹਾਨੂੰ ਪੁੱਛ ਰਿਹਾ।
ਜੀ ਜੀ ਜੀ।
ਤੁਸੀਂ ਕਹਿ ਰਹੇ ਹੋ ਵੀ ਇੱਕ 500 ਰੁਪਏ ਦਾ ਖੋਖਾ ਲਵਾਉਂਦੇ ਆ, ਪਰ ਕਦੀ ਇਹ ਲੀਡਰ ਦਾ ਫਰਜ਼ ਨਹੀਂ ਬਣਦਾ ਜਦੋਂ ਜਿਹਨੂੰ ਸਿਫਾਰਸ਼ ਆਉਂਦੀ ਯਾਰ ਮੈਂ ਜਦੋਂ ਖੋਖਾ ਚੁਕਵਾਉਣਾ, ਮੇਰੇ ਮੂਹਰੇ ਖੋਖਾ ਲੱਗਾ, ਮੈਂ 500 ਰੁਪਏ ਲੈ ਰਿਹਾ, ਉਹਦਾ ਫਰਜ਼ ਨਹੀਂ ਬਣਦਾ ਵੀ ਯਾਰ ਮੈਂ ਤੇਰੇ 500 ਰੁਪਏ ਲਈ ਕਿਸੇ ਦੀ ਸੁਰੱਖਿਆ ਨੂੰ ਨਹੀਂ ਹੱਥ ਪਾ ਸਕਦਾ?
ਇਹ ਲੀਡਰਾਂ ਦਾ ਕੰਮ ਆ ਜੀ, ਇਹ ਸਿਆਸਤ, ਇਹਨੂੰ ਤਾਂ ਸਿਆਸਤ ਕਹਿੰਦੇ ਨੇ, ਇਹਨੂੰ ਹੀ ਪੋਲਿਟਿਕਸ ਕਹਿੰਦੇ ਨੇ।
ਜੀ ਕੀ ਇਹ ਸਿਆਸਤ ਸਾਡੀ ਪੰਜਾਬ ਨੂੰ ਰੋੜ ਕੇ ਛੱਡੇਗੀ?
ਨਹੀਂ, ਅਸੀਂ ਤਾਂ ਪੰਜਾਬ ਦੀ ਗੱਲ ਕੀ, ਅਸੀਂ ਤਾਂ ਅੱਜ ਆਪਣੇ ਪਿੰਡ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈਗੇ।
ਚਲੋ
ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਉੱਥੇ ਰੋਲੀ ਜਾਂਦੀ ਆ।
ਜੀ, ਇੱਥੋਂ ਦੀ ਚਲੋ ਹੁਣ ਚਲੋ ਮੈਂ ਕਹਿੰਦਾ ਸਾਰੀ ਵੱਡੀ ਗੱਲ ਆ, ਇਹ ਧੀ ਖੜੀ ਹੈ ਤੁਹਾਡੇ ਮੂਹਰੇ, ਤੁਸੀਂ ਇੱਥੋਂ ਇਲੈਕਸ਼ਨ ਲੜਨੇ ਹੁਣ ਵੈਸੇ ਹੀ ਮੈਂ ਦੱਸੋ, ਤੁਸੀਂ ਵੋਟਾਂ ਵੇਲੇ ਬਹੁਤ ਸਾਰਾ ਇੱਥੇ ਪੈਸਾ ਲਾਣਾ ਪੈਂਦਾ, ਇਸ ਧੀ ਲਈ ਕੀ ਮਦਦ ਕਰ ਰਹੇ ਹੋ?
ਜੀ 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 ਲੜਨੇ ਆ ਜੀ, ਜੋ ਹੋਊ ਨਹੀਂ, ਜੋ ਵੀ ਮੇਰੇ ਵੱਲੋਂ ਹੋਊ
ਕੀ ਨਹੀਂ ਇੱਥੇ ਇੱਕ ਵੈਸੇ ਕੀ ਕੀ ਮੰਨਦਾ, ਇੱਕ ਦੋ ਬੱਚੇ ਨਿੱਕੇ ਨਿੱਕੇ, ਇਹਦੇ ਲਈ ਕੀ ਮਦਦ ਕਰਦੇ ਹੋ? ਕਿਉਂਕਿ ਜਿਹੜੇ ਪ੍ਰਵਾਸੀ ਲੋਕ ਆ ਕੇ ਇੱਥੇ ਜਿਹੜੇ ਫ੍ਰੀ ਦਾ ਸਕੂਲਾਂ 'ਚ, ਸਾਡੇ ਸਰਕਾਰੀ ਸਕੂਲਾਂ, ਸਾਡੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ 'ਚ ਅਸੀਂ ਪੜ੍ਹਾਉਂਦੇ ਹਾਂ ਇੱਜ਼ਤ ਦੇ ਮਾਰੇ, ਪ੍ਰਾਈਵੇਟ ਸਕੂਲਾਂ ਦੇ ਫਾਇਦਾ ਉਹ ਲੈਂਦੇ ਆ, ਕਣਕ ਦਾਲ ਦੀ ਸਕੀਮ ਸਾਡੇ ਲਈ ਆਉਂਦੀ ਹੈ, ਫਾਇਦਾ ਉਹ ਲੈਂਦੇ ਆ ਉੱਥੋਂ ਦੀ ਆ ਕੇ ਆਧਾਰ ਕਾਰਡ ਵੋਟਰ ਕਾਰਡ ਬਣਾ ਕੇ।
ਜੀ ਜੀ,
ਇਹ ਧੀ ਨੂੰ ਕੀ ਅਨਾਉਂਸ ਕਰਦੇ ਤੁਹਾਡੇ ਵੱਲੋਂ
ਮੈਂ ਜੋ ਮੇਰੇ ਕੋਲ ਇਨਸਾਨੀਅਤ ਦੇ ਨਾਤੇ ਹੋਊ, ਕੋਈ ਉਹਦੀ ਕਰਦੀ, ਜੋ ਇਨਸਾਨ ਦੇ ਨਾਤੇ ਮੇਰੇ ਕੋਲ ਹੋਊ ਮੈਂ ਜ਼ਰੂਰ ਕਰੀ।
ਜੀ?
ਸਾਰਾ ਨਗਰ ਖੜਾ, ਕੋਈ ਵਾਅਦਾ ਨਹੀਂ ਕਰਦੇ, ਪਰ ਇਹਦੇ ਨਾਲ ਜਿੱਥੇ ਤੱਕ ਇਹਦੀ ਮਦਦ ਦਾ ਸਵਾਲ, ਇਹਦੇ ਬੱਚਿਆਂ ਦੇ ਨਹੀਂ ਜੀ, ਕਿਸੇ ਦੀ ਮਰ ਗਈ ਹੋਊ, ਕਿਸੇ ਦੀ ਨਹੀਂ, ਕਿਸੇ ਦੀ ਮਰ ਗਈ ਹੋਵੇ ਤਾਂ ਅਸੀਂ ਨਹੀਂ ਮਰਨ ਦਿੰਦੇ।
ਇਨਸਾਨੀਅਤ ਤਾਂ ਜੀ ਮਾਰੀ ਜਾਂਦੀ ਹੈ ਜੀ, ਪਤਾ ਹੀ ਹੈ ਜੀ।
ਆਪਣੇ ਸਾਰਾ ਨਗਰ ਖੜਾ, ਕੋਈ ਕਹਿ ਦੇਵੇ, ਕੋਈ ਸਾਰੇ ਨਗਰ ਖੜਾ, ਕੋਈ ਵੀ ਕਹਿ ਦੇਵੇ ਬਈ ਅਸੀਂ ਪਿੱਛੇ ਹੋਣ ਵਾਲੇ ਹਾਂ, ਬਿਲਕੁਲ ਨਹੀਂ,
ਇਹ ਨਹੀਂ ਪਿੱਛੇ ਹਟਦੇ ਜੀ।
ਚਲੋ ਇਹ ਸਮੇਂ ਨਾਲ ਦੇਖਦੇ ਹਾਂ ਕਿ ਇਸ ਭੈਣ ਦੀ ਕੀ ਹਿੰਮਤ ਹੁੰਦੀ ਹੈ, ਪਰ ਕੀ ਵੱਡੇ ਸਾਰੇ ਸਵਾਲ ਨੇ ਅੰਦਰ, SHO ਸਾਹਿਬ ਨਾਲ ਵੀ ਗੱਲ ਕਰਾਂਗੇ, ਪਰ ਵੱਡੇ ਸਵਾਲ ਆ ਕਿ ਤੁਹਾਡੇ ਏਰੀਆ ਦੇ ਵਿੱਚ ਜਿਹੜੇ ਆ ਕੇ ਇਹ ਮੀਟ ਮੱਛੀ ਦੇ ਖੋਖੇ ਲਾ ਲੈਂਦੇ ਨੇ ਜਾਂ ਸਬਜ਼ੀ ਦੀਆਂ ਰੇਹੜੀਆਂ ਲਾਉਂਦੇ ਆ, ਕੀ ਇਹਨਾਂ ਦੀ ਵੈਰੀਫਿਕੇਸ਼ਨ ਕਦੀ ਕਿਸੇ ਨੇ ਕੀਤੀ ਆ?
ਕਿਉਂਕਿ ਇੱਥੇ ਕੋਈ
ਇਹ ਚੌਂਕੀਆਂ ਵੱਲੋਂ ਸਖਤ ਹਦਾਇਤਾਂ ਨੇ, CP ਸਾਹਿਬ ਵੱਲੋਂ ਹਾਈ ਕੋਰਟ ਦੀਆਂ ਹਦਾਇਤਾਂ ਨੇ ਕਿ ਜਿਹੜੇ ਕਿਰਾਏ ਦੇ ਉੱਤੇ ਵਿਹੜੇ ਨੇ ਉਹਨਾਂ ਦੀਆਂ ਵੈਰੀਫਿਕੇਸ਼ਨਾਂ ਹੋਣ, ਉਹਨਾਂ ਲਈ ਥਾਣੇ ਦੇ ਵਿੱਚ ਜਮ੍ਹਾਂ ਹੋਣ ਦਸਤਾਵੇਜ਼ ਕਿ ਇਹ ਕਿੱਥੋਂ ਦੀ ਆਏ ਨੇ, ਕੌਣ ਨੇ, ਕੀ ਨੇ। ਕੀ ਹੁਣ ਜਿਹੜਾ ਯੋਗੀ ਆਦਿੱਤਿਆਨਾਥ ਵੱਲੋਂ ਯੂਪੀ ਜਾਂ ਬਿਹਾਰ ਦੀ ਸਰਕਾਰਾਂ ਨੇ ਉੱਥੇ ਦੇ ਗੈਂਗਸਟਰਾਂ ਨੂੰ ਮਾਰਨਾ ਸ਼ੁਰੂ ਕੀਤਾ, ਉਹ ਭੱਜ ਕੇ ਇੱਧਰ ਆ ਗਏ ਆ, ਕਿ ਹੁਣ ਪੰਜਾਬ ਦਾ ਮਾਹੌਲ ਬਦ ਤੋਂ ਬੱਤਰ ਕਰਾਉਣ ਦੇ ਵਿੱਚ ਉਹ ਹੁਣ ਸਾਡੀਆਂ ਦੂਜੇ ਸਟੇਟਾਂ ਦਾ ਵੀ ਹੱਥ ਆਏਗਾ? ਕੀ ਇੱਥੇ ਦੀ ਸਟੇਟ ਦਾ ਕੋਈ ਫਰਜ਼ ਨਹੀਂ ਬਣਦਾ ਇਹਨਾਂ ਦੀ ਵੈਰੀਫਿਕੇਸ਼ਨਾਂ ਕਰਨਾ? ਕੀ ਫਰਜ਼ ਬਣਦਾ ਕਿ ਨਹੀਂ ਜੀ ਕਿਸੇ ਦੀ ਵੈਰੀਫਿਕੇਸ਼ਨ ਹੋਣਾ?
ਬਣਦਾ ਜੀ, ਬਣਦਾ, ਬਣਦਾ ਕਿਉਂ ਨਹੀਂਗਾ, ਫਰਜ਼ ਬਣਦਾ ਵਾ ਇਹਨਾਂ ਦਾ, ਇਹਨਾਂ ਦਾ ਫਰਜ਼ ਕਿਉਂ ਨਹੀਂ ਬਣਦਾ?
ਪੰਜਾਬੀ ਬੰਦਾ ਕੰਮ ਪੰਜਾਬੀ ਬੰਦੇ ਤੋਂ ਕੁਛ ਹੋ ਰਿਹਾ, ਉਹਦਾ ਟੱਬਰ ਤਾਏ ਤਾਏ ਚਾਚੇ ਦੇ ਵੀ ਚੱਕ ਲਿਆਂਦੇ ਨੇ
ਪੰਜਾਬੀ ਬੰਦਾ ਹਾਂ ਸਭ ਚੱਕ ਲਿਆਉਂਦੇ ਆ ਜੀ। ਇੱਕ ਚੀਜ਼ ਹੋਰ ਆ ਜੀ, ਉੱਥੇ ਉਹ ਜਗ੍ਹਾ ਤੇ ਜਿੱਥੇ ਲੱਗੇ ਹੋਏ ਨੇ ਨਾ ਖੋਖੇ, ਉਹ ਉੱਥੇ ਸਾਡੇ ਇੱਕ ਬੰਦੇ ਨੇ ਖੋਖਾ ਲਾਇਆ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ, ਉਹਦਾ ਖੋਖਾ ਤੀਜੇ ਦਿਨ ਜਾਲਤਾ ਉਹਨਾਂ ਨੇ।
ਜੀ। ਅੱਛਾ ਜੀ।
ਉਸ ਟਾਈਮ ਉਹ ਬੰਦਾ ਗਰੀਬ ਸੀਗਾ, ਚੁੱਪ ਕਰਕੇ ਉੱਠ ਕੇ ਚਲੇ ਗਿਆ। ਲੇਕਿਨ ਉਹ ਬੰਦਿਆਂ ਜਿਨ੍ਹਾਂ ਨੇ ਉਹ ਮੀਟ ਦੇ ਖੋਖੇ ਉੱਥੇ ਲਾਏ ਹੋਏ ਨੇ ਨਾ, ਉਹ ਪਤਾ ਨਹੀਂ ਇੰਨਾ ਕਿ ਉਹਨਾਂ ਕੋਲ ਹੈਗਾ ਵਾ ਵੀ ਬਸ ਹਥਿਆਰ ਕਿੱਡੇ ਕਿੱਡੇ ਉਹਨਾਂ ਕੋਲੇ, ਉਹ ਕਿਸੇ ਨੂੰ ਵੀ ਦੇਖਦਾ, ਕਿਸੇ ਨੂੰ ਵੀ ਮਾਰ ਦਿੰਦੇ ਨੇ।
ਸੋ ਫਿਰ ਮੈਡਮ, ਕੀ ਤੁਸੀਂ ਉਸ ਜਗ੍ਹਾ ਤੋਂ ਜਿਹੜੇ ਹੁਣ ਬੇਸ਼ੱਕ ਤੁਹਾਡੀ ਜ਼ਿੰਮੇਵਾਰੀ ਬਣਦੀ, ਜੇ ਤੁਸੀਂ ਇਹਨਾਂ ਦੀ ਜ਼ਿੰਮੇਵਾਰੀ ਚੱਕਣ ਵਾਲੇ ਹੈਗੇ ਹੋ ਤਾਂ ਉਹ ਜਿਹੜੇ ਨਜਾਇਜ਼ ਬੈਠੇ ਚੁਕਵਾਉਂਗੇ ਉਹਨਾਂ ਨੂੰ?
ਜੀ ਜੀ ਜ਼ਰੂਰ ਜ਼ਰੂਰ ਵਾਅਦਾ ਕਰਦੇ ਹਾਂ,
ਜਿਹੜੇ ਤੁਹਾਡੇ ਏਰੀਏ ਦੇ ਵਿੱਚ ਨਜਾਇਜ਼ ਦੁਕਾਨਾਂ ਲੱਗ ਰਹੀਆਂ ਨੇ, ਚੁਕਵਾਉਂਗੇ ਮੀਟ ਮੱਛੀ ਵਾਲੀਆਂ?
ਜ਼ਰੂਰ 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 ਜੀ ਜ਼ਰੂਰ।
ਸਾਡੀ ਮੰਗ ਇਹੀ ਹੈ, ਜਿਹੜੇ ਵੀ ਮੀਟ ਵਾਲੇ ਬੈਠੇ ਨੇ ਸਾਰੇ ਚੱਕੇ ਜਾਣ। ਠੀਕ ਹੈ ਜੀ,
ਪਰ ਇਸ ਪ੍ਰਸ਼ਾਸਨ ਨੂੰ ਚਾਹੀਦਾ, ਪੁਲਿਸ ਨੂੰ, ਕਿਸੇ ਦਾ ਫੋਨ ਆਏ ਤੇ ਸਾਡੇ ਧਰਨੇ ਲਾਏ ਹੁਣ ਅਸੀਂ ਉੱਥੇ ਜਾ ਕੇ ਕੋਈ ਰੈਲੀ ਕੱਢਦੇ ਹੋਈਏ ਉਹਦੇ ਲਈ ਵੀ ਰੇਹੜੀਆਂ ਫੜੀਆਂ ਜਾਂ ਜਿਹੜੇ ਮੀਟ ਵਾਲੇ ਖੋਖੇ ਨੇ, ਇਹ ਪ੍ਰਸ਼ਾਸਨ ਕਿਸੇ ਦਾ ਫੋਨ ਆਏ ਤੇ ਕਿਸੇ ਦੇ ਵਿਰੁੱਧ ਕਾਰਵਾਈ ਨਾ ਕਰੇ।
ਉਹ ਚੱਕੇ ਜਾਣ ਸਾਰੇ।
ਤੁਸੀਂ ਪੂਰਾ ਨਗਰ ਅਲਟੀਮੇਟ ਦਿਓ ਪਹਿਲਾਂ ਸਾਰੇ ਕਾਰਪੋਰੇਸ਼ਨ ਨੂੰ, ਹਰੇਕ ਚੀਜ਼ ਨੂੰ।
ਦਵਾਂਗੇ ਜੀ, ਦਵਾਂਗੇ, ਪਰ ਹੁਣ ਮੌਕਾ ਹਜੇ ਇਹ ਕੰਮ ਕਰਨ ਦਾ ਨਹੀਂ ਹੈਗਾ, ਜ਼ਰੂਰ ਦਵਾਂਗੇ।
ਮੈਡਮ ਜੀ, ਇਹੀ ਮੌਕਾ ਆ, ਕਿਉਂਕਿ ਹੋਰ ਕਿਸੇ ਦੇ ਘਰ ਦੀ ਮੌਤ ਹੋਏਗੀ ਫੇਰ ਦੇਖਾਂਗੇ ਜੀ ਇਸ ਟਾਈਮ ਹੀ, ਕਿਉਂਕਿ ਮੌਕਾ ਤਾਂ ਹੋਣੀ ਹੈ, ਕਿਉਂਕਿ ਪਹਿਲਾਂ ਤਾਂ ਜਿਹੜੀ ਹੁਣ ਇਹਨਾਂ ਨੇ
ਇਹ ਨਿਬੜੀਏ, ਇਹ ਕੀ ਕਰਦੇ ਇਹ ਅੰਦਰ ਕੀ
ਇਹਨਾਂ ਨੇ ਰੈਸਟਾਂ ਪਾਤੀਆਂ ਜੀ, ਇਹ ਰੈਸਟਾਂ ਪਾਤੀਆਂ, ਹੁਣ ਕੀ ਇਹਨਾਂ ਦੀ ਮੰਗ ਕੀ ਹੈ, ਕੀ ਮੰਗ ਰਹੇ ਨੇ?
ਇਹ ਤਾਂ ਕਹਿੰਦੇ ਨੇ ਫਾਂਸੀ ਹੋਵੇ, ਇਨਸਾਫ ਹੋਵੇ। ਛੋਟੇ ਛੋਟੇ ਬੱਚੇ ਨੇ, ਉਹਨਾਂ ਬੱਚਿਆਂ ਨੂੰ ਚਾਹੀਦਾ। ਹੁਣ ਤੁਸੀਂ ਮਾਂ ਦੇਖੋ,
ਹੋਵੇ ਉਹਨਾਂ ਨੂੰ, ਹੋਰ ਕੁਝ ਨਹੀਂ। ਮੇਰੇ ਬੱਚੇ ਛੋਟੇ ਬੱਚੇ ਨੇ, ਉਹਨਾਂ ਨੂੰ ਫਾਂਸੀ ਦਿਓ ਬਸ, ਫਾਂਸੀ ਦੀ ਸਜ਼ਾ ਦਿਓ ਚਾਹੀਦੀ ਆ। ਜਿੱਦਾਂ ਉਹਨਾਂ ਨੇ ਮਾਰਿਆ ਉਹਨਾਂ ਨੂੰ ਮਾਰੋ।
ਕੀ ਕਰਨਾ ਜੀ?
ਕਰੋ ਵੀਰੇ ਗੱਲ ਵੀ ਐਮਐਲਏ ਨੂੰ ਫੋਨ ਕੀਤਾ ਵਾ ਇਹਨਾਂ ਨੇ, ਬ੍ਰਦਰ ਆ ਚਾਚੇ ਦਾ ਮੁੰਡਾ ਜੀ ਮੇਰੇ, ਉਹਨਾਂ ਨੇ ਫੋਨ ਕੀਤਾ ਵਾ ਇਹਨਾਂ ਨੇ ਐਮਐਲਏ ਨੂੰ, ਐਮਐਲਏ ਹਾਲੇ ਤੱਕ ਨਹੀਂ ਪਹੁੰਚਿਆ ਹੈਗਾ ਜੀ ਉਰੇ।
ਚਾਚੇ ਦਾ ਮੁੰਡਾ
ਘੱਟੋ ਘੱਟ 40-50 ਫੋਨ ਕਰਦੇ ਇਹਨਾਂ ਨੇ, ਉਹ ਕਹਿੰਦੇ ਵੀ ਅਸੀਂ ਚੰਡੀਗੜ੍ਹ ਆ, ਚੰਡੀਗੜ੍ਹ ਆ, ਤੇ ਸਾਨੂੰ ਇਹੀ ਕਹਿ ਰਹੇ ਨੇ ਵੀ ਤੁਸੀਂ ਪੋਸਟਮਾਰਟਮ ਕਰਾ ਲਓ।
ਭਾਜੀ, ਹਾਂ ਭਾਜੀ, ਪੋਸਟਮਾਰਟਮ ਤਾਂ ਦੇਖੋ ਜਿਹੜਾ ਇੱਕ ਸੰਵਿਧਾਨਿਕ ਹੈ ਜੀ, ਉਹ ਤਾਂ ਬਣਦਾ, ਉਹ ਤਾਂ ਤੁਹਾਨੂੰ ਅਸੀਂ ਨਹੀਂ ਕਹਿੰਦੇ, ਪੋਸਟਮਾਰਟਮ ਦਾ ਸੰਵਿਧਾਨਿਕ ਉਹ ਤਾਂ ਹੋਣਾ ਹੀ ਬਣਨਾ ਬਣਨਾ। ਦੂਜੀ ਗੱਲ ਹੈ, ਪਹਿਲਾਂ ਤੁਸੀਂ ਮੈਨੂੰ ਇਹ ਗੱਲ ਦੱਸੋ ਬਾਈ ਜੀ, ਜਦੋਂ ਇਹ ਲੀਡਰ ਆ, ਚਾਹੇ ਚਿਹਰੇ ਬਦਲਣਗੇ, ਹੁਣ ਮੁੰਡੀਆਂ ਆ ਤਾਂ ਪਹਿਲਾਂ ਕੋਈ ਹੋਰ ਸੀਗਾ, ਸ਼ਰਨਜੀਤ ਢਿੱਲੋਂ ਸੀਗਾ, ਫਿਰ ਕੋਈ ਚਿਹਰਾ ਤੀਜਾ ਬਦਲੂ, ਹਾਰ ਤਾਂ ਤੁਸੀਂ ਲੋਕ ਪਾਉਂਦੇ ਹੋ ਨਾ।
ਹਾਂਜੀ ਹਾਂਜੀ।
ਉਸ ਲਈ ਨਹੀਂ ਕਦੀ ਪੁੱਛਿਆ ਵੀ ਸਾਨੂੰ ਕੀ ਮਦਦ ਕਰ ਰਹੇ ਹੋ, ਕੀ ਸਾਡਾ ਹੱਲ ਕਰ ਰਹੇ ਹੋ? ਉਸ ਵੇਲੇ ਤਾਂ ਤੁਹਾਨੂੰ ਹੁਣ ਚਾਹੇ ਮੈਡਮ ਮੂੰਹ ਤੇ ਖੜੇ ਨੇ, ਇਹਨਾਂ ਨੇ ਵੀ ਵਿਸ਼ਵਾਸ ਨਹੀਂ ਦਿੱਤਾ ਉਸ ਵੇਲੇ ਤਾਂ, ਫਿਰ ਜੇ ਕੋਈ ਹੋਰ ਵੇ ਫਿਰ ਤਾਂ ਨੀਂਹ ਪੱਥਰ ਦਾ ਠਾਹ ਲੱਗ ਜਾਣਗੇ।
ਹੁਣ ਵੀ ਸਰ ਇਹੀ ਕਹਿ ਰਹੇ ਨੇ ਇਹ ਵੀ ਬਸ ਅਸੀਂ 2 ਤੋਂ 5 ਲੱਖ ਤੱਕ ਕਹਿੰਦੇ ਵੀ ਸਹਾਇਤਾ ਦਵਾ ਸਕਦੇ ਹਾਂ। ਬੱਚੇ ਜਦ ਕਿ ਛੋਟੇ ਛੋਟੇ ਨੇ, ਹਾਲੇ 3 ਸਾਲ 4 ਸਾਲ ਦਾ ਬੱਚਾ ਵਾ, ਇੱਕ 1.5 ਸਾਲ ਦਾ ਵਾ ਹਾਲੇ। ਉਹਨਾਂ
ਜਿੰਨੀ ਕਹਿੰਦੇ ਓਨੀ ਦਾ ਉਹਨਾਂ ਨੂੰ ਕਹੋ ਤੁਸੀਂ ਓਨੀ ਦਵਾ ਦਿਓ, ਓਨੀ ਦਵਾ ਦਿਓ ਕਹੋ ਤੁਸੀਂ।
ਉਹਨਾਂ ਵੀ ਨਹੀਂ ਮਿਲਣਾ ਹੈਗਾ। ਉਹ ਕਹਿੰਦੇ ਨੇ ਅਸੀਂ ਲਿਖਾਂਗੇ, ਇਹ ਉਹ ਵੀ ਪੱਕਾ ਨਹੀਂ ਹੈਗਾ, ਸਰਕਾਰੀ ਨੌਕਰੀ ਵੀ ਪੱਕੀ ਨਹੀਂ ਹੈਗੀ।
ਇਹ ਕੁੜੀ ਨੂੰ ਸਰਕਾਰੀ ਨੌਕਰੀ
ਉਹ ਵੀ ਕੱਚੀ ਨੌਕਰੀ ਦਵਾਂਗੇ ਕਹਿੰਦੇ ਵੀ ਉਹ ਸਰਕਾਰੀ ਬਾਅਦ ਚ ਹੋਊਗੀ, ਸਾਲ ਬਾਅਦ, 2 ਸਾਲ ਬਾਅਦ ਹੋਵੇ, 3 ਸਾਲ ਬਾਅਦ।
ਕਿਹਨੇ ਪੁੱਛਣਾ ਜੀ? ਕੋਈ ਨਹੀਂ ਪੁੱਛੂਗਾ। ਨਹੀਂ, ਬੱਚੇ ਰੁਲ ਗਏ ਨਾ।
ਸੋ ਇੱਥੇ ਜ਼ਿੰਮੇਵਾਰੀਆਂ ਮੰਗੀਆਂ ਜਾ ਰਹੀਆਂ ਨੇ, ਪਰ ਇੱਥੇ ਕੋਈ ਵੀ ਬਾਂਹ ਫੜਨ ਵਾਲਾ ਨਹੀਂ ਹੈਗਾ, ਕਿਉਂਕਿ ਜਦੋਂ ਤਾਂ ਆਣੀਆਂ ਵੋਟਾਂ ਉਸਲੇ ਘਰਾਂ ਦੇ ਵਿੱਚ ਆਟੇ ਦੀਆਂ ਥੈਲੀਆਂ, ਸ਼ਰਾਬ ਦੀਆਂ ਬੋਤਲਾਂ ਤੇ ਹੋਰ ਨਸ਼ੇ ਦੇ ਪਦਾਰਥ ਵੀ ਜਾਣਗੇ। ਪਰ ਹੁਣ ਇਸ ਜਿਹਨੂੰ ਲੋੜ ਆ ਸਹਾਰੇ ਦੀ, ਜਿਹਦਾ ਘਰ ਸਾਈਂ ਸਿਰ ਦਾ ਉੱਠ ਗਿਆ, ਜਿਹਨੂੰ ਲੋੜ ਆ, ਜਿਹੜੀ ਇਸ ਟਾਈਮ ਦੋ ਬੱਚਿਆਂ ਦੀ ਮਾਂ ਜਿਹੜਾ ਸੁਹਾਗ ਉੱਜੜ ਗਿਆ, ਇੱਕ ਮਾਂ ਜਿਹੜਾ ਪੁੱਤ ਚਲਾ ਗਿਆ, ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਲੋੜ ਆ ਇਸ ਟਾਈਮ ਬਾਂਹ ਫੜਨ ਦੀ ਸੀ ਕਿ ਉਹਨਾਂ ਦੀ ਕੋਈ ਬਾਂਹ ਫੜਦਾ? ਇਹ ਕੋਈ ਨਹੀਂ ਫੜੇਗਾ। ਸਿਰਫ ਇਹ ਵੋਟਾਂ ਵੀ ਬਣਦੀਆਂ ਰਹਿਣੀਆਂ, ਇਹ ਸਭ ਕੁਝ ਚੱਲਦਾ ਰਹਿਣਾ। ਪੰਜਾਬ ਦੇ ਲੋਕ ਆ ਜੁੱਤੀਆਂ ਖਾਣ ਦੇ ਆਦੀ ਹੈ, ਕਿਉਂਕਿ ਰਹਿਮ ਦਿਲ ਹੁੰਦੇ ਆ ਤੇ ਜੁੱਤੀਆਂ ਇੱਦਾਂ ਹੀ ਖਾਣਗੇ। ਇਹ ਅਸੀਂ ਔਨ the record ਕਹਿੰਦੇ ਆ। ਗੱਲ ਕਰਦੇ ਆ SHO ਸਾਹਿਬ ਨਾਲ, ਕੀ ਕਹਿਣਾ ਉਹਨਾਂ ਦਾ?
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ ਸਰ। ਸਰ, ਮਨੋਜ ਹੀਰਾ ਬੋਲਦਾ ਜੀ, ਪੱਤਰਕਾਰ।
ਹਾਂਜੀ,
ਮੈਂ ਕਿਹਾ ਸਰ, ਇੱਕ ਤੁਹਾਡੀ ਕੰਸਟੀਚੁਐਂਸੀ ਵਿੱਚ ਇੱਕ ਨਾ ਰਾਤ ਮਰਡਰ ਹੋਇਆ ਸਰ, ਇੱਕ ਮਾਮਲੇ ਦੇ ਬਾਰੇ ਜਾਣਕਾਰੀ ਲੈਣੀ ਸੀ।
ਇਹ ਕੇਸ ਰਜਿਸਟਰ ਹੋ ਗਿਆ, ਬਾਕੀ ਫਾਰਮੈਲਿਟੀ ਪੋਸਟਮਾਰਟਮ ਵਗੈਰਾ ਅੱਜ ਕਰਾ ਰਹੇ ਹਾਂ।
ਜੀ, ਪਰ ਸਰ ਇਹ 'ਚ ਕਿੰਨੇ ਦੋਸ਼ੀਆਂ ਦੇ ਉੱਤੇ ਪਰਚਾ ਹੋਇਆ?
ਇਹਨਾਂ ਨੂੰ ਲਿਖਾਏ ਆ ਜੀ 5-6 ਉਹਨਾਂ ਦੇ ਫੈਮਿਲੀ ਮੈਂਬਰ।
ਜੀ, ਸਰ ਇਹ ਪ੍ਰਵਾਸੀ ਸੀ ਕਿ ਲੋਕਲ ਸੀ ਭਾਈਚਾਰਾ ਪੰਜਾਬੀ
ਚਲੋ, ਕੌਣ?
ਜਿਹੜੇ ਜਿਨ੍ਹਾਂ ਨੇ ਕਤਲ ਕੀਤਾ?
ਬੇਸਿਕਲੀ ਪਿੱਛੋਂ ਤਾਂ ਪ੍ਰਵਾਸੀ ਆ, ਪਰ ਹੁਣ ਬਹੁਤ ਦੇਰ ਦੇ ਇੱਥੇ ਹੀ ਬੈਠੇ ਆ ਦੁਰਗਾ ਕਾਲੋਨੀ 'ਚ।
ਜੀ ਜੀ ਸਰ, ਇਹਨਾਂ ਦਾ ਰੈਂਟਡ ਸੀ ਕਿ ਆਪਣੇ ਮਕਾਨ ਨੇ ਇਹਨਾਂ ਦੇ?
ਮਕਾਨ ਨਹੀਂ ਜੀ, ਦੁਕਾਨਾਂ ਸੀਗੀਆਂ, ਦੁਕਾਨਾਂ ਦੇ ਵਿੱਚ ਲੜਾਈ ਹੋਈ।
ਜੀ ਸਰ, ਇਹ ਜਿਹੜੀ ਜਿੱਦਾਂ ਪੁਲਿਸ ਦੀ ਜਿਹੜੀ ਇੱਕ ਵੈਰੀਫਿਕੇਸ਼ਨ ਹੁੰਦੀ ਆ ਹਰੇਕ ਏਰੀਏ ਦੇ ਵਿੱਚ ਪ੍ਰਵਾਸੀ ਭਾਈਚਾਰੇ, ਕੀ ਇਹਨਾਂ ਦੀ ਹੋਈ ਹੋਈ ਆ ਉੱਥੇ ਤੁਹਾਡੀ ਕੰਸਟੀਚੁਐਂਸੀ?
ਉਹ ਵੈਰੀਫਾਈ ਕਰਾਂਗੇ ਜੀ ਦੁਬਾਰਾ।
ਜੀ। ਅਸੀਂ ਪੂਰੀ ਗੱਲ ਕਰਨੀ ਚਾਹੀਏ। ਇੰਚਾਰਜ ਸਾਹਿਬ ਵੱਲੋਂ ਤਾਂ ਕਿਤੇ ਨਾ ਕਿਤੋਂ ਵਰਜਨ ਦੇਣ ਤੋਂ ਮਨਾ ਕਰ ਦਿੱਤਾ, ਕਿਉਂਕਿ ਉਹਨਾਂ ਦਾ ਕਹਿਣਾ ਕਿ ਮੈਂ ਵਰਜਨ ਦੇਣ ਲਈ ਵੈਲਿਡ ਨਹੀਂ ਆ। ਪਰ SHO ਸਾਹਿਬ ਨਾਲ ਗੱਲ ਕੀਤੀ ਹੈ ਫੋਨ 'ਤੇ, ਉਹਨਾਂ ਦਾ ਕਹਿਣਾ ਕਿ 6 ਬੰਦਿਆਂ ਦੇ ਉੱਤੇ ਜਿਹੜੇ ਕੀ ਹੈ ਪਰਚਾ, 5-6 ਬੰਦੇ ਦੇ ਪਰਚਾ ਜਿਹੜਾ ਹੋਇਆ। ਪਰ ਸਭ ਤੋਂ ਵੱਡੀਆਂ ਗੱਲਾਂ ਇਹ ਹੈ ਕਿ SHO ਸਾਹਿਬ ਜਾਂ ਹੋਰ ਜਿਹੜੇ ਵੀ ਏਰੀਆ ਨੇ, ਜਿਹੜੇ ਪੰਜਾਬ ਦੇ ਵਿੱਚ ਆ ਪ੍ਰਵਾਸੀ ਆਉਂਦੇ ਆ, ਕਿ ਉਹਨਾਂ ਦੇ ਮਾਲਕਾਂ ਵੱਲੋਂ ਕਿ ਉਹਨਾਂ ਦੀ ਵੈਰੀਫਿਕੇਸ਼ਨਾਂ ਕਰਾਈਆਂ ਗਈਆਂ ਨੇ ਕਿ ਜਾਂ ਫਿਰ ਹਰ ਇੱਕ ਥਾਣੇ ਦੇ ਵਿੱਚ ਇੱਦਾਂ ਹੀ ਕੰਮ ਚੱਲਦਾ, ਸਿਰਫ ਕਾਗਜ਼ੀ ਕਾਰਵਾਈ ਤੋਂ ਬਿਨਾਂ ਹੀ ਚੱਲੀ ਜਾਂਦਾ। ਕੌਣ ਆਇਆ, ਕਿੱਥੋਂ ਗਿਆ, ਕਿਹਦਾ ਕਤਲ ਕੀਤਾ, ਕਿੱਥੇ ਭੱਜਿਆ, ਕੋਈ ਨਹੀਂ, ਕੋਈ ਆਧਾਰ ਕਾਰਡ ਨਹੀਂ, ਕੋਈ ਵੈਰੀਫਿਕੇਸ਼ਨਾਂ ਨਹੀਂ। ਸਭ ਤੋਂ ਵੱਡੇ ਸਵਾਲ ਖੜ੍ਹੇ ਹੁੰਦੇ ਆ ਕਿ ਪੰਜਾਬ ਦੇ ਵਿੱਚ ਇੱਦਾਂ ਦੀਆਂ ਵਾਰਦਾਤਾਂ ਹੁਣ ਆਮ ਹੋਣ ਲੱਗ ਗਈਆਂ, ਜਿੱਥੇ ਪੰਜਾਬੀ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਨੂੰ ਮਾਰਨ ਕੁੱਟਣ ਦੀ ਜਾਂ ਫਿਰ ਹੋਰ ਤਰ੍ਹਾਂ ਕਈ ਵਾਰ ਕਤਲ ਕਰਨ ਦੀ ਵੀ ਵਾਰਦਾਤਾਂ ਸਾਹਮਣੇ ਆਈਆਂ, ਜਿੱਦਾਂ ਕਿ ਅੱਜ ਇੱਕ ਵਾਰਦਾਤ ਆਈ ਹੈ। ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਇੱਦਾਂ ਦੇ ਜੁਰਮ ਨੂੰ ਨੱਥ ਪਏਗੀ, ਕੋਈ ਨਵਾਂ ਕਾਨੂੰਨ ਆਏਗਾ ਕਿ ਜਾਂ ਫਿਰ ਇੱਦਾਂ ਹੀ ਵੋਟਾਂ ਦੀ ਰਾਜਨੀਤੀ ਚੱਲਦੀ ਰਹੇਗੀ, ਚੰਦ ਵੋਟਾਂ ਲਈ ਆਧਾਰ ਕਾਰਡ, ਵੋਟਰ ਕਾਰਡ ਬਣਨਗੇ ਅਤੇ ਸਾਡੇ 'ਤੇ ਹੈਵੀ ਕੀਤੇ ਜਾਣਗੇ ਪ੍ਰਵਾਸੀ ਜਾਂ ਹੋਰ ਸਟੇਟਾਂ ਦੇ ਲੋਕ? ਸਵਾਲ ਇਹ ਨਹੀਂ ਕਿ ਪ੍ਰਵਾਸੀ ਸਾਡੇ ਭਾਰਤ ਦਾ ਅੰਗ ਆ, ਪਰ ਕੀ ਪੰਜਾਬ ਦੇ ਵਿੱਚ ਜਿਨ੍ਹਾਂ ਦੀਆਂ ਵੋਟਾਂ ਨੇ ਉਹਨਾਂ ਦੀ ਸੁਰੱਖਿਆ ਕੌਣ ਕਰਾਏਗਾ? ਪਰ ਕੀ ਜਿਹੜੇ ਬਾਹਰੋਂ ਆਏ ਨੇ ਵੋਟ ਬਣਾ ਕੇ ਇੱਥੇ ਹੈਵੀ ਹੋਣਗੇ? ਬਹੁਤ ਸਵਾਲ ਨੇ, ਤੁਸੀਂ ਵੀ ਆਪਣੇ ਸਵਾਲ ਕਮੈਂਟਾਂ ਵਿੱਚ ਸਾਨੂੰ ਦੱਸ ਸਕਦੇ ਹੋ, ਅਸੀਂ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਸੋ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।